Canada ਦੇ ਵਿੱਚ ਬੱਚੇ ਨੂੰ ਭੇਜਣ ਦੇ ਉੱਤੇ ਤੀਹ ਪੱਚੀ ਤੋਂ ਤੀਹ ਲੱਖ ਰੁਪਏ ਲਾ ਰਿਹਾ, ਉਹ ਇਹ ਸੋਚ ਕੇ ਲਾ ਰਿਹਾ ਹੈ ਕਿ ਅੱਜ ਬੱਚਾ ਜਾਊਗਾ, ਸਾਲ ਦੋ ਸਾਲ ਬਾਅਦ ਪਰਿਵਾਰ ਦੇ ਵਿੱਚੋਂ ਪਿਤਾ ਨੂੰ ਬੁਲਾ ਲਿਓ, ਮਾਤਾ ਨੂੰ ਬੁਲਾ ਲਿਓ, ਭਰਾ ਨੂੰ ਬੁਲਾ ਲਿਓ, ਭੈਣ ਨੂੰ ਬੁਲਾ ਲਏ। ਉਹ ਉਧਰ ਜਾ ਕੇ ਵਿਜ਼ਟਰ ਜਾਂਦੇ ਸੀ, ਉਧਰ ਜਾ ਕੇ ਕੰਮ ਮਿਲ ਜਾਂਦਾ ਸੀ ਤੇ ਉਧਰ ਉਹ ਰਹਿਣ ਲੱਗ ਜਾਂਦੇ ਸੀ। ਉਸ ਚੀਜ਼ ਦੇ ਉੱਤੇ ਹੁਣ ਰੋਕ ਲੱਗ ਜੀ।
ਦੇਖੋ, ਉਸ ਚੀਜ਼ ਤੇ ਕੰਪਲੀਟਲੀ ਬੰਦ ਹੈ, ਉਸ ਚੀਜ਼ ਤੇ ਕੰਪਲੀਟਲੀ ਰੋਕ ਹੈ, ਕਿਉਂਕਿ ਕਿਉਂਕਿ ਜੇ Canada ਦਾ ਸਾਲ ਦਾ ਚਾਰ ਸਾਢੇ ਚਾਰ ਲੱਖ ਪੱਕੇ ਕਰਨ ਦਾ ਜਿਹੜਾ ਟਾਰਗੇਟ ਹੈ, ਔਰ ਤੁਸੀਂ ਦੇਖੋਗੇ ਕਿ ਹਰ ਹਫਤੇ ਕੋਈ ਨਾ ਕੋਈ ਡਰਾਅ ਆ ਰਿਹਾ, ਕਦੀ ਹੈਲਥ ਕੇਅਰ ਪ੍ਰੋਫੈਸ਼ਨਲਸ ਲਈ ਡਰਾਅ ਆ ਰਿਹਾ, ਕਦੀ ਟ੍ਰੇਡਸ ਲਈ ਡਰਾਅ ਆ ਰਿਹਾ, ਕਦੀ ਫਰੈਂਚ ਸਪੀਕਰਸ ਲਈ ਡਰਾਅ ਆ ਰਿਹਾ, ਕਦੀ ਕੈਨੇਡੀਅਨ ਐਕਸਪੀਰੀਅੰਸ ਕਲਾਸ ਲਈ ਡਰਾਅ ਆ ਰਿਹਾ, ਕਦੀ ਜਨਰਲ ਕੈਟੇਗਰੀ 'ਚ ਡਰਾਅ ਆ ਰਿਹਾ। ਲੋਕਾਂ ਨੂੰ ਇਹ ਨਹੀਂ ਪਤਾ ਕਿ ਅੱਜ ਦੀ ਡੇਟ 'ਚ ਵੀ Canada ਦੇ ਪੀਆਰ ਪੂਲ 'ਚ ਦੋ ਲੱਖ ਪੰਜ ਹਜ਼ਾਰ ਫਾਈਲਾਂ ਪਈਆਂ। ਅੱਗੇ ਦਾ ਮੈਨੂੰ ਪਤਾ ਨਹੀਂ ਮੈਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲੂਗਾ, ਅੱਗੇ ਦਾ ਮੈਨੂੰ ਪਤਾ ਨਹੀਂ ਮੈਨੂੰ ਪੀਆਰ ਮਿਲੂਗੀ। ਔਰ ਅਸੀਂ ਪਤਾ ਕਦੋਂ ਤਿਆਰੀ ਸ਼ੁਰੂ ਕਰਾਂਗੇ? ਜਦੋਂ ਪੰਦਰਾਂ ਦਿਨ ਰਹਿ ਜਾਣਗੇ ਨਾ ਵੀਜ਼ਾ ਖਤਮ ਹੋਣ ਲਈ, ਫਿਰ ਆਪਾਂ ਏਜੰਟ ਕੋਲ ਧੱਕੇ ਖਾਵਾਂਗੇ। ਫਿਰ ਉਹ ਏਜੰਟ ਨੂੰ ਪਤਾ ਹੈ ਕਿ ਆ ਉੱਥੇ ਦੇ ਏਜੰਟ ਨੂੰ ਵੀ ਪਤਾ ਹੈ ਕਿ ਇਹ ਤਾਂ ਵੀਜ਼ਾ ਖਤਮ ਹੋਣ ਵਾਲਾ। ਬਹੁਤ ਬੇਵਕੂਫ ਬਣਾ ਰਹੇ ਆਪਣੇ ਬੱਚਿਆਂ ਨੂੰ, ਬਹੁਤ ਬਹੁਤ ਬੇਵਕੂਫ ਬਣਾ ਰਹੇ, ਇੱਥੋਂ ਨਾਲੋਂ ਜ਼ਿਆਦਾ ਬੇਵਕੂਫ ਬਣਾਇਆ ਜਾ ਰਿਹਾ ਉੱਥੇ।
ਕੀ Canada ਦੇ ਵਿੱਚ ਜਾਣਾ ਹੁਣ ਸੇਫ ਰਹੇਗਾ ਬੱਚਿਆਂ ਦਾ ਇਸ ਤੋਂ ਬਾਅਦ, ਜਦੋਂ ਕਿ ਬੱਚੇ ਦੀ ਜੇ ਫੈਮਿਲੀ ਉੱਥੇ ਸੈੱਟ ਹੋਣਾ ਚਾਹੁੰਦੀ ਹੈ ਬੱਚੇ ਦੇ ਸਿਰ ਤੇ, ਤਾਂ ਬੱਚੇ ਦਾ ਜਾਣਾ ਸੇਫ ਹੋਏਗਾ ਜਾਂ Canada ਤੋਂ ਹੁਣ ਕਿਨਾਰਾ ਕਰਨਗੇ ਬੱਚੇ?
ਸੀ ਦੇਖੋ, ਸੀ ਕਦੀ ਵੀ Canada ਛੱਡੋ, ਆਸਟ੍ਰੇਲੀਆ ਵਿੱਚ ਵੀ ਕਿਤੇ ਇਹ ਨਹੀਂ ਲਿਖਿਆ ਕਿ ਜੇ ਆਸਟ੍ਰੇਲੀਆ ਬੱਚਾ ਜਾਂਦਾ ਤਾਂ ਉਹਦੀ ਫੈਮਿਲੀ ਨੂੰ ਵੀਜ਼ਾ ਮਿਲੂਗਾ।
ਹੂੰ
ਇਹ ਨਹੀਂ ਪੋਸੀਬਲ। ਦੇਖੋ, ਬੱਚਾ ਸੈੱਟ ਹੋ ਜਾਵੇ ਬੜੀ ਵੱਡੀ ਗੱਲ ਹੈ। ਇਸ ਤੋਂ ਨਾ ਧਰਨਾ ਲਾਣਾ ਇੱਕ, ਅਸੀਂ ਕਹਿੰਦੇ ਹਾਂ ਕਿ ਧਰਨਾ ਲਾਣਾ ਸ਼ੁਰੂ ਤਾਂ ਇੰਡੀਆ ਤੋਂ ਹੀ ਹੋਇਆ।
ਹੂੰ
ਸਾਨੂੰ ਲੱਗਾ ਸੀ ਹਰ ਕੰਮ ਦਾ ਸੋਲੂਸ਼ਨ ਧਰਨੇ ਨਾਲ ਕਰ ਲਾਂਗੇ।
ਹੂੰ
ਮੈਨੂੰ ਲੱਗਦਾ ਉਹ ਹਰ ਕੰਮ ਦਾ ਸੋਲੂਸ਼ਨ ਧਰਨੇ ਨਾਲ ਨਹੀਂ ਹੋ ਸਕਦਾ। ਦੂਜਾ, ਉਹ ਧਰਨਾ ਲਾ ਰਹੇ ਨੇ ਜਿਹੜੇ ਬੱਚੇ ਫੇਲ ਹੋ ਗਏ।
ਹੂੰ
ਤੁਸੀਂ ਦੇਖੋ, ਉਹਦੇ 'ਚ ਮੋਸਟਲੀ ਜਿਹੜੇ ਬੱਚੇ ਫੇਲ ਹੋ ਜਾਂਦੇ ਨਾ, ਦੇਖੋ ਫੇਲ ਕਿਉਂ ਹੁੰਦਾ ਬੱਚਾ, ਇੱਕ ਆਪਾਂ ਜਨਰਲ ਜਿਹੀ ਗੱਲ ਕਰੀਏ, ਕਿਉਂ ਫੇਲ ਹੁੰਦਾ ਬੱਚਾ?
ਕਾਲਜ ਨਹੀਂ ਜਾਂਦੇ।
ਕਾਲਜ ਨਹੀਂ ਜਾਂਦਾ, ਪੜ੍ਹਾਈ ਨਹੀਂ ਕਰਦਾ ਤੇ ਫੇਲ ਹੋ ਗਿਆ, ਠੀਕ ਹੈ। ਹੁਣ ਬੱਚਿਆਂ ਦਾ ਕਹਿਣਾ ਇਹ ਹੈ ਕਿ ਅਸੀਂ ਇਸ ਕਾਲਜ 'ਚ ਪੜ੍ਹਨ ਆਏ, ਇਸ ਕਾਲਜ ਨੂੰ ਅਸੀਂ ਦਸ ਲੱਖ ਫੀਸ ਦਿੱਤੀ, ਇਸ ਕਾਲਜ ਦੀ ਇਸ ਕਾਲਜ ਨੂੰ ਸਾਨੂੰ ਪਾਸ ਕਰਨਾ ਚਾਹੀਦਾ।
ਹੂੰ ਹੂੰ
ਤੁਸੀਂ ਤੁਸੀਂ ਕਹਿੰਦੇ ਹੋ ਇਸ ਚੀਜ਼ ਠੀਕ ਹੈ?
ਨਹੀਂ, ਇੰਡੀਆ 'ਚ ਇੰਡੀਆ 'ਚ ਵੀ ਨਹੀਂ ਹੁੰਦਾ ਇਹ ਕੁਛ ਤਾਂ ਵੀ ਜੇ।
ਨਹੀਂ ਠੀਕ ਹੈ ਨਾ। ਆਪਾਂ ਜਨਰਲ ਕਰੀਏ, ਇਹ ਇੰਡੀਆ 'ਚ ਵੀ ਨਹੀਂ ਹੁੰਦਾ ਨਾ।
ਹਾਂ।
ਸੋ ਬੱਚਿਆਂ ਦੀ ਧਾਰਨਾ ਇਹ ਹੈ, ਬੱਚਿਆਂ ਦੀ ਧਾਰਨਾ ਇਹ ਹੈ ਕਿ ਮੈਂ ਇਹਨੂੰ ਦਸ ਲੱਖ ਫੀਸ ਦਿੱਤੀ ਪਰ ਮੈਨੂੰ ਪਾਸ ਕੀਤਾ ਜਾਵੇ।
ਹੂੰ ਬੀਤੇ ਦਿਨਾਂ Canada ਦੀ ਸਰਕਾਰ ਦੇ ਵੱਲੋਂ ਇੱਕ ਵੱਡਾ ਫੈਸਲਾ ਲਿਆ ਜਾਂਦਾ ਹੈ, ਜਦੋਂ Canada ਦੀ ਸਰਕਾਰ ਦਾ ਫੈਸਲਾ ਆਉਂਦਾ ਹੈ ਕਿ ਵਿਜ਼ਟਰ ਵੀਜ਼ੇ ਤੇ ਆਉਣ ਵਾਲਿਆਂ ਨੂੰ ਤੇ ਰਿਫਿਊਜ਼ੀਜ਼ ਨੂੰ ਵਰਕ ਪਰਮਿਟ ਨਹੀਂ ਦਿੱਤਾ ਜਾਏਗਾ। ਇਸ ਸਭ ਨੂੰ ਲੈ ਕੇ ਬਹੁਤ ਸਾਰੀਆਂ ਚਿੰਤਾਵਾਂ ਪੰਜਾਬ ਦੇ ਵਿੱਚੋਂ ਸ਼ੁਰੂ ਹੋਈਆਂ, ਬਹੁਤ ਸਾਰੇ ਸਵਾਲ ਉੱਠਣੇ ਸ਼ੁਰੂ ਹੋਏ ਕਿ ਆਖਰਕਾਰ Canada ਦੀ ਸਰਕਾਰ ਦੇ ਵੱਲੋਂ ਅਜਿਹਾ ਫੈਸਲਾ ਕਿਉਂ ਲਿਆ ਗਿਆ। ਜਿਨ੍ਹਾਂ ਬੱਚਿਆਂ ਨੇ ਵੀਜ਼ੇ ਲਵਾਏ ਹੋਏ ਸੀ ਜਾਂ ਜਿਹੜੇ ਬੱਚੇ ਉਧਰ ਜਾ ਚੁੱਕੇ ਨੇ, ਉਹਨਾਂ ਦੇ ਪਰਿਵਾਰਾਂ ਦੀ ਚਿੰਤਾ ਇੱਧਰ ਵਧੀ ਸੀ ਕਿ ਆਖਰਕਾਰ ਇਸ ਦਾ ਬੱਚਿਆਂ ਦੇ ਉੱਤੇ ਕੋਈ ਬਹੁਤਾ ਵੱਡਾ ਜਾਂ ਬਹੁਤਾ ਮਾੜਾ ਇੰਪੈਕਟ ਤਾਂ ਨਹੀਂ ਪਏਗਾ। ਇਸ ਨੂੰ ਲੈ ਕੇ ਗੱਲਬਾਤ ਕਰਾਂਗੇ। ਸਾਡੇ ਨਾਲ ਲੈਂਡਮਾਰਕ ਇਮੀਗ੍ਰੇਸ਼ਨ ਤੋਂ ਜਸਮੀਤ ਭਾਟੀਆ ਜੀ ਮੌਜੂਦ ਨੇ। ਭਾਟੀਆ ਜੀ, ਸਵਾਗਤ ਹੈ ਜੀ। ਸਤਿ ਸ਼੍ਰੀ ਅਕਾਲ। ਭਾਟੀਆ ਜੀ, Canada ਸਮੇਂ-ਸਮੇਂ ਦੇ ਉੱਤੇ ਬਹੁਤ ਸਾਰੇ ਰੂਲਸ, ਬਹੁਤ ਸਾਰੇ ਨਵੇਂ ਪਲਾਨਸ ਲੈ ਕੇ ਆਉਂਦਾ, ਪਰ ਇਸ ਵਾਰ ਇਸ ਪਲਾਨ ਨੇ ਕਿਤੇ ਨਾ ਕਿਤੇ ਸਾਰਿਆਂ ਨੂੰ ਡਰਾਇਆ, ਜਦੋਂ ਕਹਿੰਦੇ ਕਿ ਰਿਫਿਊਜ਼ੀਜ਼ ਹੋਣ ਜਾਂ ਫਿਰ ਉਹ ਵਿਜ਼ਟਰ ਹੋਣ, ਇਹਨਾਂ ਨੂੰ ਵਰਕ ਪਰਮਿਟ ਨਹੀਂ ਦਿੱਤਾ ਜਾਊਗਾ। ਇਹਦਾ ਬੱਚਿਆਂ ਦੀ ਜ਼ਿੰਦਗੀ ਤੇ ਕੋਈ ਅਸਰ ਪਿਆ ਜਿਹੜੇ ਸਟੂਡੈਂਟ ਇੱਧਰੋਂ ਗਏ ਨੇ?
ਸੋ ਮੈਂ ਇਹਨੂੰ ਇੱਕ ਬੱਚਿਆਂ ਲਈ ਪੋਜ਼ਿਟਿਵ ਸਾਈਨ ਦੇਖਦਾ, ਕਿਉਂਕਿ ਇਦਾਂ ਹੁੰਦਾ ਸੀ ਕਿ ਜਦੋਂ ਕੋਈ ਵਿਜ਼ਟਰ ਤੇ Canada ਜਾਂਦਾ ਸੀ ਤਾਂ ਉਹ ਬਹੁਤ ਜ਼ਿਆਦਾ ਕੰਮ ਕਰਦਾ ਸੀ ਉੱਥੇ ਜਾ ਕੇ। ਜਦੋਂ ਉਹਨੂੰ ਵਰਕ ਮਿਲ ਜਾਂਦਾ ਸੀ ਤਾਂ ਉਹ ਸੋਲਾਂ ਸਤਾਰਾਂ ਘੰਟੇ, ਅਠਾਰਾਂ ਘੰਟੇ ਵੀ ਕੰਮ ਕਰਦਾ ਸੀ। ਸੋ ਬੇਸਿਕਲੀ ਇੱਕ ਸਟੂਡੈਂਟ ਦੀ ਜਿਹੜੀ ਜ਼ਿੰਦਗੀ ਹੁੰਦੀ ਹੈ ਨਾ, ਉਹਨੇ ਚਾਰ ਘੰਟੇ ਹੀ ਕੰਮ ਕਰਨਾ ਹੁੰਦਾ, ਚਾਰ ਜਾਂ ਪੰਜ ਘੰਟੇ ਕਲਾਸਾਂ ਲਾਉਣ ਤੋਂ ਬਾਅਦ। ਸੋ ਮੇਰੇ ਹਿਸਾਬ ਨਾਲ ਉਹ ਚਾਰ Student's ਦੇ ਜੌਬਸ ਦੇ ਉੱਤੇ ਇਫੈਕਟ ਕਰ ਰਿਹਾ ਸੀ। ਸੋ ਇਹ ਜਿਹੜਾ ਸਿਲਸਿਲਾ ਹੈ ਬਹੁਤ ਲੰਬੇ ਸਮੇਂ ਤੋਂ ਚੱਲਦਾ ਆ ਰਿਹਾ ਔਰ ਪਿਛਲੇ ਦੋ ਸਾਲਾਂ 'ਚ ਬਹੁਤ ਜ਼ਿਆਦਾ ਵਿਜ਼ਿਟਰ ਟੂ ਵਰਕ ਕਨਵਰਟ ਹੋਏ। ਸੋ ਜਿਹੜੇ Student's ਨਾਰਮਲੀ ਜਾ ਰਹੇ ਨੇ ਉਹਨਾਂ ਲਈ ਇੱਕ ਇਹ ਬੈਟਰ ਸੋਲਿਊਸ਼ਨ ਹੈਗਾ, ਕਿਉਂਕਿ ਉਹਨਾਂ ਨੂੰ ਕਿਉਂਕਿ ਬੱਚਿਆਂ ਦੀ ਇਹ ਜ਼ਿਆਦਾ ਉੱਥੇ ਜੇ ਕੋਈ ਸ਼ਿਕਾਇਤ ਵੀ ਆ ਰਹੀ ਸੀ ਕਿ ਜਿਹੜੇ ਬੱਚੇ ਪੜ੍ਹਨ ਜਾ ਰਹੇ ਸੀ ਉਹਨਾਂ ਨੂੰ ਪਾਰਟ ਟਾਈਮ ਜੌਬਸ ਨਹੀਂ ਮਿਲ ਰਹੀਆਂ ਸੀ ਇੱਕ। ਸੈਕੰਡਲੀ ਉਹਨਾਂ ਨੂੰ ਪੀਆਰ ਮਿਲਣ 'ਚ ਔਖ ਦਾ ਸਾਹਮਣਾ ਕਰਨਾ ਪੈ ਰਿਹਾ। ਤੀਸਰਾ ਇਹ ਸੀ ਕਿ ਜਦੋਂ ਉਹਨਾਂ ਨੂੰ ਪਾਰਟ ਟਾਈਮ ਜੌਬਸ ਨਹੀਂ ਮਿਲ ਰਹੀਆਂ ਸੀ ਤਾਂ ਉਹ ਕਾਫੀ ਡੀਮੋਟੀਵੇਟ ਹੋ ਰਹੇ ਸੀ ਬੱਚੇ ਜਿਹੜੇ ਹੈਗੇ ਆ। ਕੋਈ ਕਹਿੰਦਾ ਮੈਂ ਡਿਪਰੈਸ਼ਨ 'ਚ ਚਲਾ ਗਿਆ, ਕੋਈ ਕਹਿੰਦਾ ਮੈਨੂੰ ਘਰੋਂ ਸਪੋਰਟ ਚਾਹੀਦੀ ਹੈ। ਸੋ ਸਾਰੀਆਂ ਚੀਜ਼ਾਂ ਦੇਖ ਦੇਖੋ ਸਰਕਾਰਾਂ ਨੇ ਸਾਰੀਆਂ ਚੀਜ਼ਾਂ ਬੜੀਆਂ ਕਲੋਜ਼ਲੀ ਵਾਚ ਕਰ ਰਿਹਾ ਹੁੰਦਾ। ਆਪਾਂ ਨੂੰ ਲੱਗਦਾ ਕਿ ਆਪਾਂ ਜੇ ਕੋਈ ਵੀਡੀਓ ਪਾਇਆ ਤਾਂ ਉਹਦਾ ਪਤਾ ਨਹੀਂ ਕਿੱਥੇ ਅਸਰ ਹੋਏਗਾ ਜਾਂ Canada ਸਰਕਾਰ ਨੇ ਉਹਦੇ ਉੱਤੇ ਕੋਈ ਟਿੱਪਣੀ ਨਹੀਂ ਕੀਤੀ, ਪਰ ਉਹ ਜਿਹੜੀਆਂ ਚੀਜ਼ਾਂ ਬਹੁਤ ਕਲੋਜ਼ਲੀ ਵਾਚ ਕਰ ਰਹੇ ਹੁੰਦੇ ਆ। ਔਰ ਇਸ ਚੀਜ਼ ਦਾ ਵੀ ਮੈਂ ਕਹਾਂਗਾ ਅੱਜ ਡਿਸੀਜਨ ਜਿਹੜਾ ਕੱਲ੍ਹ ਲਿਆ ਗਿਆ ਅਠਾਈ ਅਗਸਤ ਨੂੰ, ਉਹ ਅੱਜ ਦਾ ਨਹੀਂ ਹੋਣਾ, ਉਹ ਪਿਛਲੇ ਤਿੰਨ ਚਾਰ ਸਾਲ ਤੋਂ ਇਸ ਚੀਜ਼ ਮੋਨੀਟਰ ਕਰ ਰਹੇ ਹੋਣੇ ਆ ਔਰ ਉਸ ਚੀਜ਼ ਨੂੰ ਦੇਖਦਿਆਂ ਹੋਇਆਂ ਬੱਚਿਆਂ ਨੇ ਇਹ ਚੀਜ਼ ਇਹ ਚੇਂਜਸ ਆਏ। ਬਟ ਜੇ ਤੁਸੀਂ ਕਹੋ ਕਿ ਕਿਸੇ ਘਰੋਂ ਕਿਸੇ ਨੇ ਮਿਲਣ ਜਾਣਾ ਆਪਣੇ ਭੈਣ ਭਰਾ ਨੂੰ, ਤਾਂ ਉਹ ਵਿਜ਼ਟਰ ਵੀਜ਼ਾ ਤੇ ਹੱਲੇ ਵੀ ਜਾ ਸਕਦਾ। ਜੇ ਕਿਸੇ ਨੇ ਵਰਕ ਵੀਜ਼ਾ ਦੀ ਫਾਈਲ ਲਾਉਣੀ ਹੈ, ਉਹ ਇੰਡੀਆ 'ਚ ਰਹਿ ਕੇ ਆਪਣੀ ਵਰਕ ਵੀਜ਼ਾ ਦੀ ਫਾਈਲ ਲਾ ਸਕਦਾ। ਜੇ ਕਿਸੇ ਨੇ ਆਨਲਾਈਨ ਆਪਣੀ ਫਾਈਲ ਪ੍ਰੋਸੀਡ ਕਰਨੀ ਹੈ ਤਾਂ ਉਹ ਵੀ ਆਪਣੀ ਫਾਈਲ ਆਨਲਾਈਨ ਸਬਮਿਟ ਕਰ ਸਕਦਾ। ਬਟ ਜਿਹੜੀ ਫਲੈਗ ਪੋਲਿੰਗ ਹੁੰਦੀ ਸੀ, ਆਪਾਂ ਜਿਹੜੇ ਉੱਥੇ ਬਾਰਡਰ ਤੇ ਜਾਂਦੇ ਸੀ ਤੇ ਉਹਨਾਂ ਨੂੰ ਕਹਿੰਦੇ ਸੀ ਕਿ ਮੈਨੂੰ ਵਰਕ ਵੀਜ਼ਾ ਦੇ ਦਿਓ, ਤਾਂ ਬੜਾ ਆਸਾਨੀ ਨਾਲ ਜਿਹੜਾ ਮਿਲਦਾ ਸੀ। ਉਸ ਚੀਜ਼ ਨੂੰ ਪਿਛਲੇ ਛੇ ਮਹੀਨੇ ਤੋਂ ਹੀ ਨਹੀਂ ਦਿੱਤਾ ਜਾ ਰਿਹਾ ਸੀ ਔਰ ਹੁਣ ਉਹ ਪਾਲਿਸੀ ਬਿਲਕੁਲ ਬੰਦ ਕੀਤੀ ਗਈ ਹੈ। ਇਹ ਅੱਜ ਦੀ ਪਾਲਿਸੀ ਨਹੀਂ ਹੈਗੀ, ਇਹ ਪਾਲਿਸੀ ਚਾਲੀ ਸਾਲ ਪੁਰਾਣੀ ਸੀ Canada ਦੀ ਕਿ ਜਿਹੜਾ ਵੀ ਕੋਈ ਇੱਥੇ ਆ ਕੇ ਜੇ ਕਿਸੇ ਨੂੰ ਕੰਮ ਮਿਲ ਜਾਂਦਾ, ਕਿਉਂਕਿ Canada 'ਚ ਜਾ ਕੇ ਲੋਕੀ ਇੰਨਾ ਕੰਮ ਨਹੀਂ ਕਰਦੇ ਸੀ। Canada was not a popular destination. ਅਸੀਂ ਕਹੀਏ America, U K, Australia were more popular. ਜੇ ਅਸੀਂ ਕਹੀਏ ਤਾਂ Canada ਇੰਨਾ ਪਪੂਲਰ ਨਹੀਂ ਹੈਗਾ ਸੀ। ਤਾਂ Canada ਨੇ ਨੀਤੀ ਬਣਾਈ ਕਿਉਂਕਿ ਉਹਨਾਂ ਨੂੰ ਬੰਦੇ ਵੀ ਚਾਹੀਦੇ ਸੀ ਕੰਮ ਕਰਨ ਵਾਲੇ, ਉਹ ਹੱਲੇ ਵੀ ਚਾਹੀਦੇ ਨੇ। ਜੇ ਆਪਾਂ ਨੂੰ ਅੱਜ ਇਹ ਡਾਊਟ ਹੈਗਾ ਕਿ Canada 'ਚ ਨੌਕਰੀਆਂ ਨਹੀਂ ਹੈਗੀਆਂ, ਤਾਂ ਮੈਂ ਤੁਹਾਨੂੰ ਕਹਾਂਗਾ ਕਿ ਨੌਕਰੀਆਂ ਹੈਗੀਆਂ, ਹੱਲੇ ਵੀ ਚਾਹੀਦੇ ਆ। ਔਰ ਜਿਹੜੇ ਆ ਡਿਸੀਜਨ ਲਏ ਜਾ ਰਹੇ ਆ, ਇਹ ਬੇਸਿਕਲੀ ਜਿਹੜੇ ਬੱਚੇ ਹੁਣ ਜਾਣਗੇ Canada, ਉਹਨਾਂ ਲਈ ਇੱਕ ਸਟ੍ਰੀਮ ਲਾਈਨ ਪ੍ਰੋਸੀਜਰ ਬਣਾ ਦਿੱਤਾ ਗਿਆ ਕਿ ਉਹ ਜਿਹੜੇ ਬੱਚੇ ਆ ਰਹੇ ਆ ਉਹਨਾਂ ਨੂੰ ਉੱਥੇ ਨੌਕਰੀ ਮਿਲੇ, ਉਹਨਾਂ ਨੂੰ ਫਿਊਚਰ ਉੱਥੇ ਉਹਨਾਂ ਦਾ ਦਿਖੇ, ਪਰ ਇਦਾਂ ਨਾ ਹੋਏ। ਉਹ ਚਾਹੁੰਦੇ ਕਿ ਜਿਹੜੇ ਇਸ ਟਾਈਮ ਤੇ ਟੈਂਪਰੇਰੀ ਰੈਜ਼ੀਡੈਂਟਸ ਹੈਗੇ ਆ Canada ਦੇ, ਜਿਹੜੇ ਇਸ ਟਾਈਮ ਤੇ ਲਗਭਗ ਦਸ ਲੱਖ ਬੰਦਾ ਟੈਂਪਰੇਰੀ ਰੈਜ਼ੀਡੈਂਟ ਹੈਗਾ ਉੱਥੇ। ਸੋ ਲਗਭਗ ਜਿਹੜਾ ਦਸ ਲੱਖ ਬੰਦਾ ਟੈਂਪਰੇਰੀ ਰੈਜ਼ੀਡੈਂਟ ਹੈ, ਦੇਖੋ ਉਹਨਾਂ ਦੀ ਸਰਕਾਰ ਚਾਹੁੰਦੀ ਆ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਪੱਕੇ ਕਰਨਾ ਚਾਹੁੰਦੀ ਆ, ਜੇ ਉਹਨਾਂ ਕੋਲ ਕੋਈ ਸਕਿੱਲ ਹੋਏਗੀ। ਤੁਸੀਂ ਟ੍ਰੇਡਸ ਦੇ ਬੰਦੇ ਹੋ, ਦੇਖੋ ਜੇ ਤੁਸੀਂ ਉੱਥੇ ਕੋਈ ਪਲੰਬਿੰਗ, ਵੈਲਡਿੰਗ, ਤੁਸੀਂ ਇਲੈਕਟ੍ਰੀਸ਼ੀਅਨ ਹੋ, ਤੁਹਾਡੇ ਕੋਲ ਸਰਟੀਫਿਕੇਟ ਹੈ, ਤੁਸੀਂ ਟ੍ਰੇਡਸ ਦੇ ਬੰਦੇ ਹੋ, ਉਹਨਾਂ ਦਾ ਵੀ P R comprehensive ranking score ਚਾਰ ਸੌ ਤੀਹ ਚਾਰ ਸੌ ਚਾਲੀ ਗਿਆ ਜੇ ਤੁਸੀਂ ਟ੍ਰੇਡਸ ਦੇ ਬੰਦੇ ਹੋ। ਤੁਸੀਂ ਹੈਲਥ ਕੇਅਰ ਚ ਆਉਂਦੇ ਹੋ, ਹੈਲਥ ਕੇਅਰ ਚ ਕਾਉਂਸਲਰ, ਨਰਸ, ਤੁਸੀਂ ਹੈਲਥ ਡਿਪਾਰਟਮੈਂਟ ਚ ਕਿਤੇ ਵੀ ਲੱਗੇ ਹੋ, ਉਹਨਾਂ ਦਾ ਵੀ ਜਿਹੜਾ ਪੀ ਆਰ ਦਾ ਸਕੋਰ ਆ ਬਹੁਤ ਘਟ ਗਿਆ। ਜੇ ਤੁਸੀਂ ਫਰੈਂਚ ਸਿੱਖੀ ਹੈ, ਉਹਨਾਂ ਦਾ ਸਕੋਰ ਚਾਰ ਸੌ ਤੇ ਗਿਆ। ਸੋ ਜੇ ਤੁਹਾਡੇ ਕੋਲ ਕੋਈ ਹੁਣ ਤੁਸੀਂ ਉਹਨਾਂ ਦੀ ਇਕਨੋਮੀ 'ਚ ਹੈਲਪ ਨਹੀਂ ਕਰ ਰਹੇ ਔਰ ਤੁਸੀਂ ਜੋ ਉਹਨਾਂ ਨੂੰ ਲੋਕ ਚਾਹੀਦੇ ਨੇ ਉੱਦਾਂ ਦਾ ਕੋਈ ਕੋਰਸ ਨਹੀਂ ਕਰ ਰਹੇ, ਫਿਰ ਦੇਖੋ ਕੋਈ ਵੀ ਦੇਸ਼ ਚਾਹੁੰਦਾ ਕਿ ਤੁਸੀਂ ਉੱਥੇ ਆਓ, ਇੱਕ ਚੰਗੇ ਨਾਗਰਿਕ ਬਣੋ, ਤੁਸੀਂ ਉਹਨਾਂ ਦੇ ਰੂਲਸ ਫੋਲੋ ਕਰੋ ਤੇ ਤੁਸੀਂ ਪੱਕੇ ਹੋ। ਇਹੀ ਚਾਹੁੰਦਾ ਨਾ ਹਰ ਕੋਈ ਦੇਸ਼। ਔਰ Canada ਤੋਂ ਸੌਖਾ ਪੱਕੇ ਹੋਣਾ ਅੱਜ ਦੀ ਡੇਟ 'ਚ ਵੀ ਕਿਤੇ ਹੋਰ ਨਹੀਂ ਹੈਗਾ।
ਪਾਟੀ ਜੀ, ਇਹ 'ਚ ਸਵਾਲ ਬਹੁਤ ਵੱਡਾ ਕਿ ਜਿਹੜੇ ਹੁਣ ਲੋਕਾਂ ਦੇ ਸਵਾਲ ਉੱਠੇ ਇਸ ਸਾਰੇ ਗੱਲ ਪਲਾਨ ਤੋਂ ਬਾਅਦ, ਸਵਾਲ ਇਹ ਕਿ ਜਿਹੜਾ ਬੱਚਾ ਜਿੱਥੋਂ ਜਾਣ ਦਾ ਪਲਾਨ ਕਰਦਾ ਪਿਆ, ਇੱਕ ਮਾਂ ਪਿਓ Canada ਦੇ ਵਿੱਚ ਬੱਚੇ ਨੂੰ ਭੇਜਣ ਦੇ ਉੱਤੇ ਤੀਹ ਪੱਚੀ ਤੋਂ ਤੀਹ ਲੱਖ ਰੁਪਇਆ ਲਾ ਰਿਹਾ, ਉਹ ਇਹ ਸੋਚ ਕੇ ਲਾ ਰਿਹਾ ਹੈ ਕਿ ਅੱਜ ਬੱਚਾ ਜਾਊਗਾ, ਸਾਲ ਦੋ ਸਾਲ ਬਾਅਦ ਪਰਿਵਾਰ ਦੇ ਵਿੱਚੋਂ ਪਿਤਾ ਨੂੰ ਬੁਲਾ ਲਿਓ, ਮਾਤਾ ਨੂੰ ਬੁਲਾ ਲਿਓ, ਭਰਾ ਨੂੰ ਬੁਲਾ ਲਿਓ, ਭੈਣ ਨੂੰ ਬੁਲਾ ਲਏ। ਉਹ ਉੱਧਰ ਜਾ ਕੇ ਵਿਜ਼ਟਰ ਜਾਂਦੇ ਸੀ, ਉੱਧਰ ਜਾ ਕੇ ਕੰਮ ਮਿਲ ਜਾਂਦਾ ਸੀ ਤੇ ਉੱਧਰ ਉਹ ਰਹਿਣ ਲੱਗ ਜਾਂਦੇ ਸੀ। ਉਸ ਚੀਜ਼ ਦੇ ਉੱਤੇ ਹੁਣ ਰੋਕ ਲੱਗ ਜਾਏਗੀ?
ਦੇਖੋ ਉਸ ਚੀਜ਼ ਤੇ ਕੰਪਲੀਟਲੀ ਬੰਦ ਹੈ, ਉਸ ਚੀਜ਼ ਤੇ ਕੰਪਲੀਟਲੀ ਰੋਕ ਹੈ, ਕਿਉਂਕਿ ਜਿਹੜਾ ਬੱਚਾ ਜਾ ਰਿਹਾ ਸੀ, ਤੁਸੀਂ ਇੱਕ ਸਮਝੋ ਮੇਰੀ ਗੱਲ, ਹੁਣ ਇੱਥੇ ਮਾਂ ਪਿਓ ਜਾਂ ਉਹਨਾਂ ਦੇ ਭੈਣ ਭਰਾ ਦੀ ਗੱਲ ਨਹੀਂ ਹੋ ਰਹੀ। ਹੁਣ ਜਿਹੜਾ ਮੇਜਰ ਸੀ ਕਿ ਜਿਹੜਾ ਬੱਚਾ ਪੱਚੀ ਲੱਖ ਲਾ ਕੇ ਜਾ ਰਿਹਾ ਸੀ ਉਹ ਨਹੀਂ ਪੱਕਾ ਹੋ ਰਿਹਾ। ਤੁਸੀਂ ਸਮਝੋ ਮੇਰੀ ਗੱਲ, ਉਹ ਜਿਹੜਾ ਬੱਚਾ ਵਰਕ ਵੀਜ਼ਾ ਤੇ ਜਿਹਦਾ ਵਿਜ਼ਟਰ ਟੂ ਵਰਕ ਹੋ ਗਿਆ ਉਹ ਸ਼ਾਇਦ ਪੱਕਾ ਹੋ ਗਿਆ, ਪਰ ਜਿਹੜਾ ਬੱਚਾ ਇੱਥੋਂ ਪੜ੍ਹਨ ਗਿਆ ਉਹ ਪੱਕਾ ਨਹੀਂ ਹੋਇਆ। ਸੋ ਜਿਹੜੀ ਜਿਹੜਾ ਬੱਚਾ ਇੱਥੋਂ ਜਾ ਕੇ ਪੜ੍ਹ ਰਿਹਾ, ਜੇ ਉਹਨੂੰ ਉੱਥੇ ਜੌਬ ਨਹੀਂ ਮਿਲ ਰਹੀ, ਉਹ ਜ਼ਿਆਦਾ ਇੰਪੋਰਟੈਂਟ ਹੈ ਉੱਥੋਂ ਦੀ ਸਰਕਾਰਾਂ ਵਾਸਤੇ, ਕਿਉਂਕਿ ਉਹ ਉੱਥੇ ਪੜ੍ਹਨ ਆਇਆ, ਉਹਨੂੰ ਜੌਬ ਮਿਲਣੀ ਚਾਹੀਦੀ ਹੈ, ਉਹਨੂੰ ਪਾਰਟ ਟਾਈਮ ਜੌਬ ਮਿਲਣੀ ਚਾਹੀਦੀ ਹੈ, ਉਹਨੂੰ ਪੜ੍ਹਾਈ ਕਰਨ ਤੋਂ ਬਾਅਦ ਜੌਬ ਮਿਲਣੀ ਚਾਹੀਦੀ ਹੈ। ਪਰ ਨਾ ਕਿ ਜਿਹੜਾ ਵਿਜ਼ਿਟਰ ਵਿਜ਼ਿਟਰ ਵੀਜ਼ਾ ਲੈ ਕੇ ਇੱਥੋਂ ਗਿਆ, ਜਿਹੜਾ ਲਿਖ ਕੇ ਜਾਂਦਾ ਆਪਣੇ ਫਾਰਮ ਤੇ ਕਿ ਮੈਂ ਇੱਕ ਜੈਨੂਇਨ ਵਿਜ਼ਿਟਰ ਹਾਂ ਔਰ ਮੈਂ ਦਸ ਦਿਨ ਲਈ ਆਪਣੇ ਭੈਣ ਭਰਾ ਨੂੰ ਮਿਲਣ ਚੱਲਾਂ ਔਰ ਮੈਂ ਦਸ ਦਿਨ ਬਾਅਦ ਮੁੜ ਕੇ ਆਉਂਗਾ ਆਪਣੇ ਦੇਸ਼। ਦੇਖੋ ਆਪਾਂ ਆਪਣੇ ਫਾਰਮ 'ਚ ਇਹੀ ਲਿਖਦੇ ਹਾਂ। ਉਹ ਇੱਕ ਹੋ ਜਾਂਦਾ ਹੈ ਕਿ ਤੁਹਾਡੀ ਜਿਹੜੀ ਇੰਟੈਂਸ਼ਨ ਸੀ ਉਹ ਉਹ ਸਹੀ ਨਹੀਂ ਹੈਗੀ ਸੀ। ਤੁਹਾਡੀ ਇੰਟੈਂਸ਼ਨ ਉੱਥੇ ਵਿਜ਼ਿਟਰ ਦੀ ਨਹੀਂ ਹੈਗੀ ਸੀ, ਤੁਹਾਡੀ ਇੰਟੈਂਸ਼ਨ ਵਰਕ ਦੀ ਸੀ ਔਰ ਤੁਸੀਂ ਉੱਥੇ ਪਹੁੰਚਦੇ ਆ ਸਾਰੀ ਆਪਣਾ ਵਿਜ਼ਿਟਰ ਟੂ ਵਰਕ ਕਨਵਰਟ ਕਰਵਾ ਲਿਆ। ਦੇਖੋ ਉਹ ਉਹ ਜਿਹੜਾ ਕੈਂਡੀਡੇਟ ਹੈ ਉਹ ਉਹਨੂੰ ਪੱਕਾ ਨਹੀਂ ਕਰਨਾ ਚਾਹੁੰਦੇ। ਉਹ ਚਾਹੁੰਦੇ ਆ ਕਿ ਜਿਹੜਾ ਕੈਂਡੀਡੇਟ ਹੁਣ ਇਸ ਟਾਈਮ ਦੇਖੋ ਮੁਸ਼ਕਲ ਹਾਲਾਤ ਇਦਾਂ ਦੇ ਹੈ ਕਿ ਇਸ ਟਾਈਮ ਜਿਹੜਾ ਦਸ ਲੱਖ ਉੱਥੇ ਟੈਂਪਰੇਰੀ ਰੈਜ਼ੀਡੈਂਟ ਆਲਰੇਡੀ ਹੈਗਾ, ਉਹ ਚਾਹੁੰਦੇ ਆ ਕਿ ਉਹਨੂੰ ਆਪਾਂ ਰੱਖ ਲਈਏ, ਨਾ ਕਿ ਜਿਹੜੇ ਨਵੇਂ ਆਈ ਜਾਣ ਉਹਨੂੰ ਉਹ ਵਰਕ ਤੇ ਕਰੀਏ।
ਕਿਉਂਕਿ ਜੇ Canada ਦਾ ਸਾਲ ਦਾ ਚਾਰ ਸਾਢੇ ਚਾਰ ਲੱਖ ਪੱਕੇ ਕਰਨ ਦਾ ਜਿਹੜਾ ਟਾਰਗੇਟ ਹੈ, ਔਰ ਤੁਸੀਂ ਦੇਖੋਗੇ ਕਿ ਹਰ ਹਫਤੇ ਕੋਈ ਨਾ ਕੋਈ ਡਰਾਅ ਆ ਰਿਹਾ, ਕਦੀ ਹੈਲਥ ਕੇਅਰ ਪ੍ਰੋਫੈਸ਼ਨਲਸ ਲਈ ਡਰਾਅ ਆ ਰਿਹਾ, ਕਦੀ ਟ੍ਰੇਡਸ ਲਈ ਡਰਾਅ ਆ ਰਿਹਾ, ਕਦੀ ਫ੍ਰੈਂਚ ਸਪੀਕਰਸ ਲਈ ਡਰਾਅ ਆ ਰਿਹਾ, ਕਦੀ ਕੈਨੇਡੀਅਨ ਐਕਸਪੀਰੀਅੰਸ ਕਲਾਸ ਲਈ ਡਰਾਅ ਆ ਰਿਹਾ, ਕਦੀ ਜਨਰਲ ਕੈਟੇਗਰੀ 'ਚ ਡਰਾਅ ਆ ਰਿਹਾ। ਲੋਕਾਂ ਨੂੰ ਇਹ ਨਹੀਂ ਪਤਾ ਕਿ ਅੱਜ ਦੀ ਡੇਟ 'ਚ ਵੀ Canada ਦੇ ਪੀਆਰ ਪੂਲ 'ਚ ਦੋ ਲੱਖ ਪੰਜ ਹਜ਼ਾਰ ਫਾਈਲਾਂ ਪਈਆਂ।
ਹੂੰ
ਪੀਆਰ ਪੂਲ 'ਚ ਦੋ ਲੱਖ ਪੰਜ ਹਜ਼ਾਰ ਫਾਈਲਾਂ ਹੀ ਪਈਆਂ, ਪਰ ਦਸ ਲੱਖ ਬੱਚਾ ਉੱਥੇ ਟੈਂਪਰੇਰੀ ਤੇ ਹੈ, ਯਾਨੀ ਕਿ ਅੱਠ ਲੱਖ ਬੱਚੇ ਨੇ ਆਪਣੀ ਫਾਈਲ ਪੂਲ 'ਚ ਲਾਈ ਨਹੀਂ।
ਹੂੰ
ਇਹ ਵੀ ਬੜੀ, ਮੈਂ ਕਹਾਂਗਾ, ਇੱਕ ਇੱਕ ਜਿਹਨੂੰ ਕਹਿੰਦੇ ਨਾ ਕਿ ਅਸੀਂ ਕਹਾਂਗੇ ਕਿ ਸਾਡੀ ਬੱਚਿਆਂ ਦੀ ਇੱਕ ਬੜੀ ਕਮੀ ਹੈ ਕਿ ਅਸੀਂ ਜਦੋਂ ਪੈਸੇ ਕਮਾਉਣ ਲੱਗ ਜਾਂਦੇ ਨਾ, ਅਸੀਂ ਭੁੱਲ ਜਾਂਦੇ ਹਾਂ ਸਭ ਕੁਝ। ਮੈਂ ਇਦਾਂ ਦੇ ਕੇਸ ਦੱਸਾਂਗਾ ਤੁਹਾਨੂੰ ਕਿ ਜਿਹੜੇ ਬੱਚੇ ਪੈਸੇ ਕਮਾਉਣ ਦੇ ਚੱਕਰ 'ਚ ਆਪਣਾ ਪੋਸਟ ਗ੍ਰੈਜੂਏਟ ਵਰਕ ਪਰਮਿਟ ਹੀ ਅਪਲਾਈ ਕਰਨਾ ਭੁੱਲ ਗਏ, ਔਰ ਉਹਨਾਂ ਨੂੰ ਜਦੋਂ ਡੈਪੂਟੇਸ਼ਨ ਨੋਟਿਸ ਆ ਗਿਆ ਤਾਂ ਉਹਨਾਂ ਨੂੰ ਇੰਡੀਆ ਮੁੜ ਕੇ ਆਉਣਾ ਪਿਆ।
ਹੂੰ
ਲੀਗਲੀ ਉਹਨਾਂ ਨੇ ਦੋ ਸਾਲ ਦੀ ਪੜ੍ਹਾਈ ਕੀਤੀ, ਪਰ ਜਿਹੜਾ ਨੱਬੇ ਦਿਨ ਦਾ ਸਮੇਂ ਹੁੰਦਾ ਜਿਹਦੇ ਅੰਦਰ ਉਹਨਾਂ ਨੇ ਆਪਣਾ post graduate work permit apply ਕਰਨਾ ਹੁੰਦਾ, ਉਹਨਾਂ ਨੇ ਅਪਲਾਈ ਨਹੀਂ ਕੀਤਾ।
ਹੂੰ ਫਿਰ ਜਿਹੜਾ ਇਸ ਤੋਂ ਬਾਅਦ ਧਰਨਿਆਂ ਦਾ ਦੌਰ ਸ਼ੁਰੂ ਹੁੰਦਾ, ਇਸ ਤੋਂ ਬਾਅਦ ਹੁੰਦਾ ਕਿ ਫਿਰ ਜੋ ਧਰਨੇ ਲਾਉਂਦੇ ਨੇ ਕਿ Canada ਦੀ ਸਰਕਾਰ ਸਾਡੀ ਸੁਣ ਨਹੀਂ ਰਹੀ।
ਦੇਖੋ, ਇਹ ਜੇ ਦੇਖੋ ਨਾ, ਧਰਨਾ ਲਾਣਾ ਇੱਕ, ਅਸੀਂ ਕਹਿੰਦੇ ਹਾਂ ਕਿ ਧਰਨਾ ਲਾਣਾ ਸ਼ੁਰੂ ਤਾਂ ਇੰਡੀਆ ਤੋਂ ਹੀ ਹੋਇਆ।
ਹੂੰ
ਸਾਨੂੰ ਲੱਗਾ ਸੀ ਹਰ ਕੰਮ ਦਾ ਸੋਲੂਸ਼ਨ ਧਰਨੇ ਨਾਲ ਕਰ ਲਾਂਗੇ।
ਹੂੰ
ਮੈਨੂੰ ਲੱਗਦਾ ਉਹ ਹਰ ਕੰਮ ਦਾ ਸੋਲੂਸ਼ਨ ਧਰਨੇ ਨਾਲ ਨਹੀਂ ਹੋ ਸਕਦਾ।
ਹੂੰ
ਧਰਨਿਆਂ ਦਾ ਇੱਕ ਮਾੜਾ ਫੈਕਟ ਮੈਂ ਹਰ Interview 'ਚ ਬੋਲਦਾ, ਉਹ ਇਹ ਹੈ ਕਿ ਜੀ ਆਈ ਸੀ ਜਿਹੜੀ ਡਬਲ ਹੈ ਨਾ, ਉਹ ਧਰਨਿਆਂ ਨੇ ਕਰਾਈ।
ਹੂੰ
ਤੁਸੀਂ ਲਾਸਟ ਈਅਰ ਦੇਖਿਆ ਹੋਣਾ, ਮਈ ਔਰ ਸਤੰਬਰ 'ਚ ਬੱਚਿਆਂ ਨੇ ਧਰਨੇ ਲਾਏ ਕਿ ਸਾਨੂੰ ਇੱਥੇ ਰਹਿਣ ਨੂੰ ਘਰ ਨਹੀਂ ਮਿਲਦਾ। ਦੇਖੋ, ਇੰਨੀ ਪ੍ਰੋਬਲਮ ਨਹੀਂ ਹੈਗੀ ਸੀ, ਸਾਨੂੰ ਇੱਥੇ ਰਹਿਣ ਨੂੰ ਘਰ ਨਹੀਂ ਮਿਲ ਰਿਹਾ ਔਰ Canada ਬਹੁਤ ਮਹਿੰਗਾ ਹੋ ਗਿਆ, ਇਹ ਤੇ ਧਰਨੇ ਲੱਗੇ Canada 'ਚ।
ਹੂੰ
ਸੋ ਸਰਕਾਰਾਂ ਦੇਖਦੀਆਂ ਪਈਆਂ, ਬਹੁਤ ਕਲੋਜ਼ਲੀ ਦੇਖਦੀਆਂ ਪਈਆਂ ਕਿ ਕਿਸ ਚੀਜ਼ ਦਾ ਧਰਨਾ ਲੱਗ ਰਿਹਾ।
ਹੂੰ
ਹੁਣ ਆਪਣੇ ਬੱਚੇ ਜਿਹੜਾ ਧਰਨਾ ਲੇਟੈਸਟ ਲਾ ਰਹੇ ਨੇ, ਕਿ ਇੱਕ ਤਾਂ ਜਿਹੜਾ ਧਰਨਾ ਉਹ ਲਾ ਰਹੇ ਆ ਡਿਪੋਰਟ ਹੋਣ ਵਾਲੇ, ਕਿ ਜਿਨ੍ਹਾਂ ਨੂੰ ਪਤਾ ਹੈ ਕਿ ਮੈਂ ਡਿਪੋਰਟ ਹੋਣ ਵਾਲਾ, ਠੀਕ ਹੈ, ਉਹਦੇ 'ਚ ਵੀ ਬਹੁਤ ਫਰਕ ਹੈ।
ਹੂੰ
ਦੇਖੋ, ਕੋਈ ਰੀਅਲ ਗੱਲ ਨਹੀਂ ਕਰ ਰਿਹਾ, ਪਰ ਮੈਂ ਉੱਤੇ ਵੀ ਆਨਾ ਕਿ ਉਹ ਰੀਅਲ ਗੱਲ ਕੀ ਹੈ। ਦੂਜਾ ਉਹ ਧਰਨਾ ਲਾ ਰਹੇ ਨੇ ਜਿਹੜੇ ਬੱਚੇ ਫੇਲ ਹੋ ਗਏ।
ਹੂੰ
ਤੁਸੀਂ ਦੇਖੋ, ਉਹਦੇ 'ਚ ਮੋਸਟਲੀ ਜਿਹੜੇ ਬੱਚੇ ਫੇਲ ਹੋ ਜਾਂਦੇ ਆ ਨਾ, ਦੇਖੋ ਫੇਲ ਕਿਉਂ ਹੁੰਦਾ ਬੱਚਾ, ਇੱਕ ਆਪਾਂ ਜਨਰਲ ਜਿਹੀ ਗੱਲ ਕਹੀਏ, ਕਿਉਂ ਫੇਲ ਹੁੰਦਾ ਬੱਚਾ?
ਕਾਲਜ ਨਹੀਂ ਜਾਂਦੇ,
ਕਾਲਜ ਨਹੀਂ ਜਾਂਦਾ, ਪੜ੍ਹਾਈ ਨਹੀਂ ਕਰਦਾ ਤੇ ਫੇਲ ਹੋ ਗਿਆ, ਠੀਕ ਹੈ। ਹੁਣ ਬੱਚਿਆਂ ਦਾ ਕਹਿਣਾ ਇਹ ਹੈ ਕਿ ਅਸੀਂ ਇਸ ਕਾਲਜ 'ਚ ਪੜ੍ਹਨ ਆਏ, ਇਸ ਕਾਲਜ ਨੂੰ ਅਸੀਂ ਦਸ ਲੱਖ ਫੀਸ ਦਿੱਤੀ, ਇਸ ਕਾਲਜ ਦੀ ਇਸ ਕਾਲਜ ਨੂੰ ਸਾਨੂੰ ਪਾਸ ਕਰਨਾ ਚਾਹੀਦਾ।
ਹੂੰ ਹੂੰ
ਤੁਸੀਂ ਤੁਸੀਂ ਕਹਿੰਦੇ ਇਸ ਚੀਜ਼ ਠੀਕ ਹੈ?
ਨਹੀਂ, ਇੰਡੀਆ 'ਚ ਇੰਡੀਆ 'ਚ ਵੀ ਨਹੀਂ ਹੁੰਦਾ ਇਹ ਕੁਛ ਤਾਂ ਵੀ ਜੇ।
ਨਹੀਂ ਠੀਕ ਨਾ? ਆਪਾਂ ਜਨਰਲ ਗੱਲ ਕਰੀਏ, ਇਹ ਇੰਡੀਆ 'ਚ ਵੀ ਨਹੀਂ ਹੁੰਦਾ ਨਾ।
ਹਾਂ।
ਸੋ ਬੱਚਿਆਂ ਦੀ ਧਾਰਨਾ ਇਹ ਹੈ, ਬੱਚਿਆਂ ਦੀ ਧਾਰਨਾ ਇਹ ਹੈ ਕਿ ਮੈਂ ਇਹਨੂੰ ਦਸ ਲੱਖ ਫੀਸ ਦਿੱਤੀ ਪਰ ਮੈਨੂੰ ਪਾਸ ਕੀਤਾ ਜਾਏ।
ਹੂੰ ਹੂੰ
ਦੇਖੋ, ਔਰ ਕਾਲਜਾਂ ਨੇ ਪਾਸ ਕਰ ਵੀ ਦਿੱਤਾ। ਮੈਂ ਤੁਹਾਨੂੰ ਇੱਕ ਸੱਚੀ ਗੱਲ ਦੱਸਦਾ, ਕਾਲਜਾਂ ਨੇ ਪਾਸ ਕਰ ਵੀ ਦਿੱਤਾ ਕਿਉਂਕਿ ਉਹਨਾਂ ਨੂੰ ਸੀ ਕਿ ਸਾਡੀ ਰੈਪੂਟੇਸ਼ਨ ਹਿੱਟ ਹੋ ਰਹੀ ਹੈ, ਠੀਕ ਹੈ।
ਹੂੰ
ਕਾਲਜਾਂ ਨੇ ਪਾਸ ਵੀ ਕਰਤਾ ਪ੍ਰੈਸ਼ਰ 'ਚ ਆ ਕੇ, ਪਰ ਇਹ ਗੱਲ ਸਹੀ ਨਹੀਂ ਹੈਗੀ। ਔਰ ਇਸ ਚੀਜ਼ ਨੂੰ ਵੀ ਸਰਕਾਰਾਂ ਬੜੀ ਕਲੋਜ਼ਲੀ ਦੇਖ ਰਹੀਆਂ। ਔਰ ਦੇਖੋ, ਅੱਜ ਆਸਟ੍ਰੇਲੀਆ 'ਚ ਨਾਰਥ ਇੰਡੀਅਨ ਬੱਚੇ ਨੂੰ ਬਿਲਕੁਲ ਵੀਜ਼ਾ ਨਹੀਂ ਮਿਲਦਾ, ਬਹੁਤ ਘੱਟ ਵੀਜ਼ਾ ਮਿਲਦਾ।
ਹੂੰ
ਮੈਂ ਕਹਿੰਦਾ ਚੰਗੀਆਂ ਚੰਗੀਆਂ ਪ੍ਰੋਫਾਈਲਾਂ ਅਠਾਸੀ ਅਠਾਸੀ ਪਰਸੈਂਟ ਵਾਲੀਆਂ ਮੈਨੂੰ ਰਿਫਿਊਜ਼ਲ ਮਿਲ ਕੇ ਗਈਆਂ ਆਸਟ੍ਰੇਲੀਆ ਦੀਆਂ। ਔਰ ਮੈਂ ਹੈਰਾਨ ਆ ਕਿ ਜੇ ਇਹਨੂੰ ਵੀਜ਼ਾ ਨਹੀਂ ਦੇਣਾ, ਜਿਹੜੀ ਬਿਲਕੁਲ ਜੈਨੂਇਨ ਸਟੂਡੈਂਟ ਹੈ, ਤਾਂ ਕਿਹਨੂੰ ਦੇਣਾ?
ਔਰ Canada 'ਚ ਵੀ ਉਹ ਦਿਨ ਦੂਰ ਨਹੀਂ ਹੈ ਕਿ ਇਹ ਹੋਏਗਾ, ਕਿਉਂਕਿ ਜੋ ਸਟੂਡੈਂਟ ਹੁਣ ਕਰ ਰਿਹਾ, ਅੱਜ ਪਰਸੋਂ ਚੌਥ ਦੀ ਵੀ ਨਿਊਜ਼ ਚੱਲ ਰਹੀ ਹੈ, ਟਾਈਮਜ਼ ਆਫ ਇੰਡੀਆ ਨੇ ਵੀ ਛਾਪਤੀ ਕਿ ਦੋ ਤਿੰਨ ਕਾਲਜਾਂ ਦੇ ਬਾਹਰ ਉੱਥੇ ਧਰਨਾ ਲੱਗਿਆ, ਜਿਹੜੇ ਬੱਚੇ ਫੇਲ ਹੋ ਗਏ ਉਹਨਾਂ ਨੇ ਪਾਸ ਹੋਣ ਲਈ ਧਰਨਾ ਲਾਇਆ।
ਹੂੰ
ਉਹ ਤਾਂ ਇਦਾਂ ਹੋ ਗਿਆ ਕਿ ਪਹਿਲਾਂ ਵੀ ਪਾਸ ਕਰ ਦਿੱਤੇ ਗਏ ਸੀ, ਸਾਨੂੰ ਵੀ ਪਾਸ ਕਰ ਦਿੱਤਾ ਜਾਏਗਾ ਔਰ ਅਸੀਂ ਕੰਮ ਕਰਦੇ ਰਹੀਏ, ਅਸੀਂ ਕਾਲਜ ਨਾ ਜਾਈਏ। ਔਰ ਇਹੀ ਬੱਚੇ ਕੱਲ੍ਹ ਨੂੰ ਫਿਰ ਜਦੋਂ ਡਿਪੋਰਟ ਵਾਲੀ ਲਿਸਟ 'ਚ ਆਉਣਗੇ, ਇਹੀ ਬੱਚੇ ਧਰਨਾ ਲਾਉਣਗੇ।
ਹੂੰ
ਬੱਚਿਆਂ ਨੂੰ ਮੈਂ ਇਹ ਸਮਝਾਉਣਾ ਚਾਹਾਂਗਾ ਕਿ ਅਸੀਂ ਪੜ੍ਹਨ ਗਏ ਹਾਂ, ਦੇਖੋ ਜੇ ਆਪਾਂ ਦੋ ਸਾਲ ਪੜ੍ਹਾਈ ਕਰ ਲਈਏ ਨਾ ਤਾਂ ਤਿੰਨ ਸਾਲ ਦਾ ਵਰਕ ਪਰਮਿਟ ਹੈ, ਔਰ ਦੋ ਸਾਲ ਇੱਕ ਅੱਛੀ ਪੜ੍ਹਾਈ ਕਰਕੇ ਨਾ ਆਪਾਂ ਸਾਰੀ ਜ਼ਿੰਦਗੀ ਸੈੱਟ ਹੋਣ ਦੀ ਗੱਲ ਕਰ ਰਹੇ ਹਾਂ, ਨਾ ਕਿ ਅਸੀਂ ਕਹੀਏ ਕਿ ਸਿਰਫ ਦੋ ਸਾਲ ਸੈੱਟ ਹੋਣ ਦੀ ਗੱਲ ਕਰ ਰਹੇ ਹਾਂ।
ਬਿਲਕੁਲ। ਹੂੰ
ਤੁਸੀਂ ਇੱਕ ਬੜਾ ਸ਼ਾਰਟ ਟਰਮ ਗੋਲ ਲੈ ਕੇ ਚੱਲਦੇ ਸਾਡੇ ਬੱਚੇ, ਬੜਾ ਹੀ ਸ਼ਾਰਟ ਟਰਮ, ਕਿ ਆਪਾਂ ਇਹ ਦੋ ਸਾਲ 'ਚ ਪੰਜਾਹ ਲੱਖ ਜੋੜ ਲਈਏ, ਉਸ ਤੋਂ ਬਾਅਦ ਉਹ ਪੰਜਾਹ ਲੱਖ ਵਕੀਲ ਨੂੰ ਦੇ ਦੇਣਾ ਉੱਥੇ ਰਹਿਣ ਲਈ।
ਹੂੰ
ਤੇ ਸਮਝੋ ਆਪਾਂ ਲੌਂਗ ਟਰਮ ਗੋਲ ਹੀ ਨਹੀਂ ਲੈ ਕੇ ਚੱਲ ਰਹੇ।
ਜਸਮੀਤ, ਇਹਦੇ 'ਚ ਇਹਦੇ 'ਚ ਕਾਰਨ ਕੀ ਰਿਹਾ ਕਿ ਆਸਟ੍ਰੇਲੀਆ ਵਰਗੇ ਮੁਲਕ ਨੇ ਵੀ ਨਾਰਥ ਇੰਡੀਆ 'ਚ ਆਪਾਂ ਕਹਿੰਦੇ ਕਿ ਇੱਧਰਲੇ ਪਾਸੇ ਨੂੰ ਇੱਕ ਤਰੀਕੇ ਨਾਲ ਬੈਨ ਹੀ ਕਰਤਾ ਕਿ ਪੰਜਾਬ, ਹਰਿਆਣਾ ਇਸ ਸਾਈਡ ਨੂੰ ਤਾਂ ਵੀਜ਼ਾ ਦੇਣ ਤੋਂ ਇਨਕਾਰ ਹੀ ਕਰ ਗਏ। ਕਾਰਨ ਕੀ ਬਣਦਾ, ਸਾਊਥ ਵਾਲੇ ਪਾਸੇ ਕਿਉਂ ਵੀਜ਼ਾ ਦੇ ਰਹੇ ਨੇ? ਸਾਊਥ ਵਾਲੇ ਸਟੂਡੈਂਟ ਇਦਾਂ ਦਾ ਕੀ ਕਰਦੇ ਨੇ?
ਦੇਖੋ, ਉੱਥੇ ਦਾ ਬੱਚਾ ਮੋਰ ਜ਼ਿਆਦਾ ਸੀਰੀਅਸ ਹੈ। ਉੱਥੇ ਦਾ ਬੱਚਾ ਜੋ ਐਸ ਓ ਪੀ 'ਚ ਲਿਖਦਾ, ਜਿਹਨੂੰ ਆਪਾਂ ਕਹਿੰਦੇ ਹਾਂ ਸਟੇਟਮੈਂਟ ਆਫ ਪਰਪਸ, ਉਸ ਚੀਜ਼ ਨੂੰ ਫੋਲੋ ਕਰਦਾ।
ਹੂੰ
ਆਪਣਾ ਬੱਚਾ ਤਾਂ ਐਸ ਓ ਪੀ ਪੜ੍ਹਦਾ ਵੀ ਨਹੀਂ ਹੈਗਾ। ਉਹ ਕੰਸਲਟੈਂਟ ਕੋਲ ਕਿਉਂ ਜਾਂਦਾ? ਉਹ ਕਹਿੰਦਾ ਕਿ ਮੇਰੀ ਐਸ ਓ ਪੀ ਬਣਾ ਦਿਓ।
ਹੂੰ
ਅਸੀਂ ਸਾਡੇ ਵਰਗੇ ਕੰਸਲਟੈਂਟ ਮੈਂ ਕਹਿੰਦਾ ਦਸ ਹੋਣਗੇ ਪੰਜਾਬ 'ਚ, ਉਹ ਬੱਚੇ ਨੂੰ ਬਿਠਾ ਕੇ ਪੜ੍ਹਾਉਂਦੇ ਆ ਕਿ ਬਈ ਤੂੰ ਪੜ੍ਹ ਲੈ, ਇਹ ਬਣੀ ਹੈ ਤੇਰੀ ਐਸ ਓ ਪੀ, ਤੈਨੂੰ ਪਤਾ ਹੋਣਾ ਚਾਹੀਦਾ ਤੇਰੀ ਐਸ ਓ ਪੀ 'ਚ ਲਿਖਿਆ ਕੀ ਹੈ।
ਹੂੰ
ਐਸ ਓ ਪੀ 'ਚ ਇਹ ਲਿਖਿਆ ਹੁੰਦਾ ਕਿ ਮੈਂ ਇਹ ਕੋਰਸ ਕਰਨ ਚੱਲਾਂ। ਐਸ ਓ ਪੀ ਤੇ ਹੀ ਵੀਜ਼ਾ ਮਿਲਦਾ ਆਸਟ੍ਰੇਲੀਆ ਦਾ ਵੀ, ਨਿਊਜ਼ੀਲੈਂਡ ਦਾ ਵੀ ਵੀਜ਼ਾ ਚਿੱਠੀ ਤੇ ਹੀ ਮਿਲਦਾ, ਠੀਕ ਹੈ।
ਹੂੰ
ਉਹ 'ਚ ਕੀ ਲਿਖਦਾ ਬੱਚਾ ਕਿ ਮੈਂ ਇਹ ਕੋਰਸ ਕਰਨ ਚੱਲਾਂ, I am going to Deakin University, I will do bachelors in mechanical engineering and I have sufficient funds to study this course and my family can support my living in Australia.
ਹੂੰ
ਦੇਖੋ, ਆਪਾਂ ਲਿਖ ਕੇ ਜਾਂਦੇ ਆ, ਸਾਈਨ ਕਰਦੇ ਆ, ਫਾਰਮ ਭਰਦੇ ਆ। ਹਰ ਕੰਟਰੀ ਦੇ ਵੀਜ਼ਾ ਲੈਣ ਲਈ ਸਾਨੂੰ ਇਹ ਕਰਨਾ ਪੈਂਦਾ। ਸੇਮ ਚੀਜ਼ ਆਪਾਂ Canada 'ਚ ਵੀ ਲਿਖਦੇ ਆ, ਸੇਮ ਚੀਜ਼ ਆਪਾਂ ਯੂਕੇ 'ਚ ਵੀ ਲਿਖਦੇ ਆ। ਪਰ ਜਦੋਂ ਆਪਾਂ ਉੱਥੇ ਪਹੁੰਚਦੇ ਆ ਤਾਂ ਪਹਿਲੀ ਮੇਲ ਆਪਾਂ ਯੂਨੀਵਰਸਿਟੀ ਨੂੰ ਪਾਉਂਦੇ ਆ ਕਿ I am not able to afford my studies in Deakin University, so kindly withdraw my application as I have taken admission in this cookery course.
ਹੂੰ ਹੂੰ
ਤੁਸੀਂ ਸਮਝੋ ਮੇਰੀ ਗੱਲ, ਠੀਕ ਹੈ? ਸੋ ਉੱਥੇ ਇੱਕ ਚੀਜ਼ ਹੋਰ ਲਿਖੀ ਹੁੰਦੀ ਹੈ ਐਪਲੀਕੇਸ਼ਨ ਫਾਰਮ ਦੇ ਨਾਲ ਕਿ ਜੇ ਤੁਸੀਂ ਕੁਝ ਵੀ ਝੂਠ ਬੋਲਦੇ ਹੋ ਜਾਂ ਤੁਸੀਂ ਇਹਦੇ 'ਚ ਗਲਤ ਲਿਖਿਆ ਤਾਂ ਤੁਸੀਂ ਬੈਨ ਕੀਤੇ ਜਾ ਸਕਦੇ ਹੋ ਔਰ ਤੁਹਾਨੂੰ ਵਾਪਸ ਵੀ ਭੇਜਿਆ ਦੇਸ਼ ਦੇਸ਼ 'ਚੋਂ। ਦੇਖੋ, ਉਹ ਤਾਂ ਉਹ ਨਹੀਂ ਕਰਦੇ, ਪਰ ਜੋ ਆਪਾਂ ਲਿਖਿਆ ਆਪਾਂ ਉਹ ਚੀਜ਼ ਨਹੀਂ ਕਰ ਰਹੇ।
ਹੂੰ
ਸਾਊਥ ਇੰਡੀਅਨ ਬੱਚਾ ਜੋ ਲਿਖ ਕੇ ਜਾਂਦਾ ਨਾ, ਉਹ ਕਰਦਾ, ਉੱਥੇ ਜਾ ਕੇ ਪੜ੍ਹਾਈ ਕਰਦਾ, ਉੱਥੇ ਜਾ ਕੇ ਪੜ੍ਹਾਈ ਕਰਕੇ ਉਹ ਰੂਲਸ ਫੋਲੋ ਕਰਦਾ। ਕਿਉਂਕਿ ਸਾਊਥ ਇੰਡੀਅਨ ਬੱਚੇ ਦੀ, ਜਾਂ ਮੈਂ ਕਹਾਂਗਾ ਕਿ ਜਿਹੜੇ ਥੋੜ੍ਹੇ ਜਿਹੇ ਲਿਟਰੇਟਸ ਬੱਚੇ ਹੈਗੇ ਆ, ਉਹਨਾਂ ਨੂੰ ਇੱਕ ਤਾਂ ਕੰਸਲਟੈਂਟ ਵੀ ਉੱਥੇ ਇਦਾਂ ਦੇ ਨਹੀਂ ਹੈਗੇ ਆਪਣੇ ਵਰਗੇ, ਜਿਹੜੇ ਕਹਿੰਦੇ ਆ ਕਿ ਬੱਚੇ ਤੂੰ ਪੈਸੇ ਕਮਾਣੇ ਉੱਥੇ ਜਾ ਕੇ।
ਬਿਲਕੁਲ। ਹੂੰ
ਆਪਾਂ ਇੱਕ ਗਲਤ ਗਾਈਡੈਂਸ ਦੇ ਰਹੇ ਹਾਂ ਬੱਚੇ ਨੂੰ ਕਿ ਤੂੰ ਪੈਸੇ ਨਹੀਂ ਕਮਾਣੇ, ਤੂੰ ਜ਼ਿੰਦਗੀ ਬਣਾਉਣ ਚੱਲਾ। ਤੁਸੀਂ ਜੇ ਚਾਰ ਸਾਲ ਪੜ੍ਹ ਲੋਗੇ ਤੇ ਤੁਹਾਡੀ ਜ਼ਿੰਦਗੀ ਬਣ ਜਾਊਗੀ, ਆਉਣ ਵਾਲੇ ਚਾਲੀ ਪੰਜਾਹ ਸਾਲ ਸੌਖੇ ਹੋ ਜਾਣਗੇ। ਪਰ ਆਪਣੇ ਬੱਚੇ ਸ਼ਾਰਟ ਟਰਮ, ਆਪਾਂ ਹੁਣ ਦੋ ਸਾਲ ਪੈਸੇ ਕਮਾ ਲਏ, ਅੱਗੇ ਦਾ ਪਤਾ ਨਹੀਂ।
ਬਿਲਕੁਲ।
ਅੱਗੇ ਦਾ ਮੈਨੂੰ ਪਤਾ ਨਹੀਂ ਮੈਨੂੰ ਪੋਸਟ ਗ੍ਰੈਜੂਏਟ ਵਰਕ ਪਰਮਿਟ ਮਿਲੂਗਾ, ਅੱਗੇ ਦਾ ਮੈਨੂੰ ਪਤਾ ਨਹੀਂ ਮੈਨੂੰ ਪੀ ਆਰ ਮਿਲੂਗੀ। ਔਰ ਅਸੀਂ ਪਤਾ ਕਦੋਂ ਤਿਆਰੀ ਸ਼ੁਰੂ ਕਰਾਂਗੇ? ਜਦੋਂ ਪੰਦਰਾਂ ਦਿਨ ਰਹਿ ਜਾਣਗੇ ਨਾ ਵੀਜ਼ਾ ਖਤਮ ਹੋਣ ਲਈ, ਫਿਰ ਆਪਾਂ ਏਜੰਟ ਕੋਲ ਧੱਕੇ ਖਾਵਾਂਗੇ। ਫਿਰ ਉਹ ਏਜੰਟ ਨੂੰ ਪਤਾ ਹੈ ਕਿ ਆ ਉੱਥੇ ਦੇ ਏਜੰਟ ਨੂੰ ਵੀ ਪਤਾ ਕਿ ਇਹ ਤਾਂ ਵੀਜ਼ਾ ਖਤਮ ਹੋਣ ਵਾਲਾ। ਬਹੁਤ ਬੇਵਕੂਫ ਬਣਾ ਰਹੇ ਆਪਣੇ ਬੱਚਿਆਂ ਨੂੰ, ਬਹੁਤ ਬਹੁਤ ਬੇਵਕੂਫ ਬਣਾ ਰਹੇ। ਇੱਥੋਂ ਨਾਲੋਂ ਜ਼ਿਆਦਾ ਬੇਵਕੂਫ ਬਣਾਇਆ ਜਾ ਰਿਹਾ ਉੱਥੇ, ਔਰ ਲੱਖਾਂ ਰੁਪਏ ਲਈ ਜਾ ਰਹੇ ਆ।
ਹੂੰ
ਉਹਦੇ ਆਫਿਸ ਦੇ ਬਾਹਰ ਧਰਨਾ ਨਹੀਂ ਲਾ ਸਕਦੇ, ਕਿਉਂਕਿ legally he can charge you any fees.
ਹੂੰ
ਉੱਥੇ ਧਰਨਾ ਨਹੀਂ ਲੱਗਦਾ। ਇੱਥੇ ਜਿਹੜਾ ਏਜੰਟ ਲੱਖਾਂ ਰੁਪਏ ਲੈ ਲੈਂਦਾ, ਉਹ ਚਾਹੇ ਉਹਦੀ ਫੀਸ ਹੋਵੇ ਜਾਂ ਉਹਨੇ ਗਲਤ ਕੰਮ ਕੀਤਾ ਹੋਵੇ, ਨਾ ਕੀਤਾ ਹੋਵੇ, ਉਹਦੇ ਆਫਿਸ ਦੇ ਬਾਹਰ ਆਪਾਂ ਧਰਨਾ ਲਾ ਦਿੰਦੇ ਹਾਂ ਜਾ ਕੇ।
ਹੂੰ
ਇੱਥੇ ਪ੍ਰੋਬਲਮ ਇਹ ਹੈ ਕਿ ਜ਼ਿਆਦਾਤਰ ਗਲਤ ਕੰਮ ਹੀ ਹੁੰਦੇ ਆ, ਤਾਂ ਹੀ ਇਹ ਚੀਜ਼ਾਂ ਹੁੰਦੀਆਂ।
ਹੂੰ ਇਹ ਸਾਰੇ ਦੇ ਵਿਚਕਾਰ ਹੁਣ ਬਹੁਤ ਤਰ੍ਹਾਂ ਦੇ ਸਵਾਲ ਇਸ ਚੀਜ਼ ਨੂੰ ਲੈ ਕੇ ਆਉਣ ਲੱਗ ਗਏ ਕਿ ਕੀ Canada ਦੇ ਵਿੱਚ ਜਾਣਾ ਹੁਣ ਸੇਫ ਰਹੇਗਾ ਬੱਚਿਆਂ ਦਾ ਇਸ ਤੋਂ ਬਾਅਦ, ਕਿਉਂਕਿ ਬੱਚੇ ਦੀ ਜੇ ਫੈਮਿਲੀ ਉੱਥੇ ਸੈੱਟ ਹੋਣਾ ਚਾਹੁੰਦੀ ਹੈ ਬੱਚੇ ਦੇ ਸਿਰ ਤੇ, ਤਾਂ ਬੱਚੇ ਦਾ ਜਾਣਾ ਸੇਫ ਹੋਏਗਾ ਜਾਂ Canada ਤੋਂ ਹੁਣ ਕਿਨਾਰਾ ਕਰਨਗੇ ਬੱਚੇ?
ਸੀ ਦੇਖੋ ਸੀ, ਕਦੀ ਵੀ Canada ਛੱਡੋ, ਆਸਟ੍ਰੇਲੀਆ ਵਿੱਚ ਵੀ ਕਿਤੇ ਇਹ ਨਹੀਂ ਲਿਖਿਆ ਕਿ ਜੇ ਆਸਟ੍ਰੇਲੀਆ ਬੱਚਾ ਜਾਂਦਾ ਤਾਂ ਉਹਦੀ ਫੈਮਿਲੀ ਨੂੰ ਵੀਜ਼ਾ ਮਿਲੂਗਾ।
ਹੂੰ
ਇਹ ਨਹੀਂ ਪੋਸੀਬਲ। ਦੇਖੋ, ਬੱਚਾ ਸੈੱਟ ਹੋ ਜਾਊ, ਬੜੀ ਵੱਡੀ ਗੱਲ ਹੈ।
ਮਤਲਬ ਇਹ ਸੋਚ ਦਿਮਾਗ ਚੋਂ ਕੱਢਣੀ ਪਊਗੀ ਕਿ ਜੇ ਬੱਚਾ ਭੇਜ ਰਹੇ ਤਾਂ ਬੱਚਾ ਸੈੱਟ ਹੋ ਰਿਹਾ।
ਬੱਚਾ ਸੈੱਟ ਹੋ ਜਾਊਗਾ, ਬੱਚਾ ਸੈੱਟ ਹੋ ਜਾਊਗਾ, ਬੱਚੇ ਨੂੰ ਵਰਕ ਪਰਮਿਟ ਮਿਲੂਗਾ, ਬੱਚੇ ਨੂੰ ਕੰਮ ਮਿਲੂਗਾ।
ਹਾਂ।
ਸਾਨੂੰ ਇਹ ਸੋਚਣਾ ਚਾਹੀਦਾ ਕਿ ਦੇਖੋ, ਪਹਿਲਾਂ ਵੀ ਇਹ ਸੋਚ ਨਹੀਂ ਹੈਗੀ, ਇਹ ਸੋਚ ਦੇ ਨਾਲ ਕੋਈ ਪੰਜਾਬ ਤੋਂ ਨਹੀਂ ਜਾਂਦਾ।
ਹੂੰ
ਜੇ ਇਹ ਸੋਚ ਨਾਲ ਆਪਾਂ ਬੱਚਾ ਬਾਹਰ ਭੇਜ ਰਹੇ ਹਾਂ ਤਾਂ ਆਪਣੀ ਗਲਤ ਸੋਚ ਹੈ।
ਹੂੰ
ਮੈਂ ਤੁਹਾਨੂੰ ਇਹ ਚੀਜ਼ ਕਹਿ ਕਿ ਜੇ ਕਾਫੀ ਫੈਮਿਲੀ ਜੇ ਇਹ ਸੋਚ ਕੇ ਆਪਣੇ ਬੱਚੇ ਨੂੰ ਬਾਹਰ ਭੇਜਦੀਆਂ ਸੀ ਤਾਂ ਗਲਤ ਸੋਚ ਹੈ। ਕਿਸੇ ਹੋਰ ਦੇਸ਼ 'ਚ ਪੋਸੀਬਿਲਿਟੀ ਨਹੀਂ ਹੈਗੀ ਸੀ, ਸਿਰਫ Canada 'ਚ ਹੀ ਹੈਗੀ ਸੀ ਆਪਸ਼ਨ।
ਹੂੰ
ਹੋਰ ਕਿਸੇ ਦੇਸ਼ 'ਚ ਜੇ ਤੁਸੀਂ ਯੂ ਐਸ ਏ ਦਾ ਵੀਜ਼ਾ ਲੈਣਾ ਨਾ, ਤੁਹਾਨੂੰ Interview ਦੇਣੀ ਲਾਜ਼ਮੀ ਹੈ, ਔਰ port of interview should be your resident country, ਮਤਲਬ ਜਿਹੜੇ ਤੁਸੀਂ ਨਾਗਰਿਕ ਹੋ ਜਿਹੜੇ ਕੰਟਰੀ ਦਾ, ਉਹੀ ਉਹਨੂੰ ਹੀ ਵੀਜ਼ਾ ਦਿੰਦੇ ਆ।
ਬਿਲਕੁਲ।
ਜਿਹੜੇ ਕੰਟਰੀ ਤੁਸੀਂ ਪੱਕੇ ਰਹਿੰਦੇ ਹੋ, ਉੱਥੋਂ ਤੁਸੀਂ ਵੀਜ਼ਾ ਲੈ ਸਕਦੇ ਹੋ।
ਹੂੰ
ਜਿਵੇਂ ਤੁਸੀਂ Canada ਜਾ ਕੇ ਪੱਕੇ ਰਹਿਣ ਲੱਗ ਗਏ, ਤੁਸੀਂ Canada ਤੋਂ ਲੈ ਸਕਦੇ ਹੋ। ਜੇ ਤੁਸੀਂ ਇੰਡੀਆ ਜਾ ਕੇ ਰਹਿ ਗਏ ਤਾਂ ਇੰਡੀਆ ਤੋਂ ਲੈ ਸਕਦੇ ਹੋ। ਪਰ ਜੇ ਤੁਸੀਂ ਕਹੋ ਕਿ ਮੈਂ ਯੂ ਐਸ ਏ ਦਾ ਵੀਜ਼ਾ ਕਨਵਰਟ ਕਰਾ ਲਾਂ ਜਾਂ ਉੱਥੇ ਜਾ ਕੇ ਕੋਈ ਫਾਈਲ ਆਪਣਾ ਦੁਬਾਰਾ ਲਵਾ ਲਾਂ ਜਾਂ ਯੂ ਐਸ ਏ ਅੰਦਰ ਵੀ ਆਪਣੀ ਫਾਈਲ ਚੇਂਜ ਕਰਾ ਲਾਂ, not possible, not possible in U K.
ਹੂੰ
Australia 'ਚ ਭਾਵੇਂ ਪੋਸੀਬਲ ਹੈ, ਪਰ ਵਿਜ਼ਿਟ ਟੂ ਵਰਕ ਉੱਥੇ ਵੀ ਨਾਟ ਪੋਸੀਬਲ।
ਠੀਕ ਹੈ। ਜਿਸ ਵਿੱਚ ਇੱਕ ਇੱਕ ਲਾਸਟ ਸਵਾਲ ਮੇਰਾ ਇਸ ਸਾਰੇ ਦੇ ਵਿਚਕਾਰ ਹੈ ਕਿ ਜਿਸ ਤਰੀਕੇ ਦੇ ਨਾਲ ਹੁਣ ਚੱਲ ਰਿਹਾ ਹੈ ਸਾਰਾ ਕੁਝ ਕਿ Canada ਨੇ ਰੂਲ ਚੇਂਜ ਕੀਤੇ, ਇਸ ਤੋਂ ਬਾਅਦ ਬੱਚੇ ਉਸ ਪੱਧਰ ਤੇ ਕੰਮ ਮਿਲਣਾ ਸ਼ੁਰੂ ਹੋ ਜਾਏਗਾ, ਕਿਉਂਕਿ ਬੱਚਿਆਂ ਦਾ ਜਦੋਂ ਇੱਧਰ ਕਿਸੇ ਨਾਲ ਗੱਲ ਕਰਦੇ ਆ ਬਾਹਰ ਬੈਠੇ ਨੂੰ, ਉਹ ਕਹਿੰਦਾ ਕਿ ਇੱਥੇ ਕੰਮ ਹੈ ਨਹੀਂ, ਇੱਥੇ ਕੰਮ ਨਹੀਂ ਮਿਲ ਰਿਹਾ, ਅਸੀਂ ਬਹੁਤ ਔਖੇ ਹਾਂ। ਉਸ ਚੀਜ਼ ਨੂੰ ਠੱਲ ਪਊਗੀ ਕਿਤੇ ਨਾ ਕਿਤੇ, ਜਿਹੜਾ ਰਿਸੈਸ਼ਨ ਸ਼ਬਦ ਵਰਤਿਆ ਜਾ ਰਿਹਾ ਪੰਜਾਬ 'ਚ ਬਹੁਤ ਵੱਡੇ ਪੱਧਰ ਤੇ।
ਬਿਲਕੁਲ ਬਿਲਕੁਲ ਬਿਲਕੁਲ। ਸੀ ਦੇਖੋ, ਆਬਵੀਅਸਲੀ ਜਿਹੜੇ ਬੱਚੇ ਵਿਜ਼ਿਟਰ ਟੂ ਵਰਕ 'ਚ ਘਟਣਗੇ, ਨਾਟ ਸਿਰਫ ਇੰਡੀ ਆਪਾਂ ਸਿਰਫ ਇੰਡੀਅਨ ਬੱਚੇ ਦੀ ਨਹੀਂ ਗੱਲ ਕਰਾਂਗੇ, ਇਹਦੇ 'ਚ ਮੈਕਸੀਕਨ ਵੀ ਕਾਫੀ ਸੀ ਜਿਹੜੇ ਵਿਜ਼ਿਟਰ ਟੂ ਵਰਕ ਕਨਵਰਟ ਕਰਾਉਂਦੇ ਸੀ, ਇਹਦੇ 'ਚ ਫਿਲੀਪੀਨ ਲੋਕ ਵੀ ਸੀ ਜਿਹੜੇ ਵਿਜ਼ਿਟਰ ਟੂ ਵਰਕ ਕਰਾਉਂਦੇ ਸੀ, ਇਹਦੇ 'ਚ ਮੋਸਟਲੀ ਚਾਈਨੀਜ਼ ਵੀ ਸੀ, ਉਹ ਵੀ ਵਿਜ਼ਿਟਰ ਟੂ ਵਰਕ 'ਚ ਬਹੁਤ ਜ਼ਿਆਦਾ ਕਨਵਰਟ ਕਰਾਉਂਦੇ ਸੀ।
ਹੂੰ ਹੂੰ ਹੂੰ
ਸੋ ਉਹਨਾਂ ਸਾਰਿਆਂ ਤੇ ਵੀ ਆਪਾਂ ਸਿਰਫ ਆਪਾਂ ਹਰ ਗੱਲ ਆਪਣੇ ਤੇ ਲੈ ਲੈਂਦੇ ਹਾਂ, ਸੋ ਆਪਾਂ ਨੂੰ ਐਜ਼ ਐਨ ਇੰਡੀਅਨ ਆਪਾਂ ਹਰ ਗੱਲ ਆਪਣੇ ਤੇ ਲੈਂਦੇ, ਬਟ ਇਹਦੇ ਚ ਬਹੁਤ ਸਾਰੇ Mexican, Philippines and Chinese community ਨੂੰ ਵੀ ਬਹੁਤ ਫਰਕ ਪਿਆ। ਉਹ ਉਹ ਆਪਣੇ ਨਾਲੋਂ ਸ਼ਾਇਦ ਜ਼ਿਆਦਾ ਜ਼ਿਆਦਾ ਵਿਜ਼ਿਟਰ ਟੂ ਵਰਕ ਕਨਵਰਟ ਕਰਾਉਂਦੇ ਸੀ। ਸੋ ਬੇਸਿਕਲੀ ਮੈਂ ਤੁਹਾਨੂੰ ਦੱਸਿਆ ਕਿ ਜਦੋਂ ਬੱਚਾ ਜਾਂ ਕੋਈ ਵੀ ਵਿਜ਼ਿਟਰ ਟੂ ਵਰਕ ਕਨਵਰਟ ਕਰਾਉਂਦਾ ਔਰ ਉਹ ਜੇ ਅਠਾਰਾਂ ਘੰਟੇ ਕੰਮ ਕਰਦਾ, ਤਾਂ ਅਲਟੀਮੇਟਲੀ ਉਹ ਚਾਰ ਨੌਕਰੀਆਂ ਪਾਰਟ ਟਾਈਮ ਦੀਆਂ ਖਾ ਰਿਹਾ। ਸੋ ਉਹ ਜੇ ਚਾਰ ਨੌਕਰੀਆਂ ਹੁਣ ਵਿਹਲੀਆਂ ਹੋਣਗੀਆਂ, ਤਾਂ ਹੌਲੀ ਹੌਲੀ ਜਦੋਂ ਉਹ ਨਾਲੇ ਵਿਜ਼ਿਟਰ ਟੂ ਵਰਕ ਵਾਲਿਆਂ ਨੂੰ ਪੀਆਰ ਨਹੀਂ ਮਿਲੂਗੀ, ਤਾਂ ਉਹਨਾਂ ਨੂੰ ਆਪਣੇ ਦੇਸ਼ ਵਾਪਸ ਆਉਣਾ ਪਊਗਾ। ਤਾਂ ਹੌਲੀ ਹੌਲੀ ਜਿਹੜੇ ਸਟੂਡੈਂਟ ਵੀਜ਼ਾ ਹੈਗੇ ਆ, ਸੋ ਜੋ ਵੀ ਹੋ ਰਿਹਾ ਏ, ਜਿਹੜੇ ਸਟੂਡੈਂਟਸ ਉੱਥੇ ਆ ਰਹੇ ਨੇ, ਉਹਨਾਂ ਨੂੰ ਉੱਥੇ ਪੱਕੇ ਕਰਨ ਦੀ ਤਿਆਰੀ ਹੋ ਰਹੀ ਹੈ ਔਰ ਸਟ੍ਰੀਮਲਾਈਨ ਪ੍ਰੋਸੈਸ ਹੋ ਰਿਹਾ, ਸਟ੍ਰੀਮਲਾਈਨ ਪ੍ਰੋਸੈਸ ਹੋ ਰਿਹਾ। ਸੋ ਜਿਹੜੇ ਬੱਚੇ ਹੁਣ ਜਾ ਰਹੇ ਆ, ਉਹਨਾਂ ਨੂੰ ਇਹ ਚੀਜ਼ ਹੋਣਾ ਚਾਹੀਦਾ ਕਿ ਪਹਿਲਾਂ ਤਾਂ ਇੱਕ ਯੰਗਸਟਰਸ ਨੂੰ ਮੇਰੀ ਐਡਵਾਈਸ ਹੈ ਕਿ ਆਪਾਂ ਵਿਜ਼ਿਟਰ ਟੂ ਵਰਕ ਵੱਲ ਨਾ ਧਿਆਨ ਦਈਏ। ਤੁਸੀਂ ਦੇਖੋ, ਜਿਹੜੇ ਵਿਜ਼ਿਟਰ ਟੂ ਵਰਕ ਪਿੰਡਾਂ ਤੋਂ ਕਰਾਉਂਦੇ ਆ, ਪੰਜ ਸੱਤ ਲੱਖ ਤਾਂ ਉਹਨੂੰ ਉੱਥੇ ਲੈ ਲੈਂਦੇ ਆ ਉੱਤੋਂ। ਮੈਨੂੰ ਤਾਂ ਲੱਗਦਾ ਕਈ ਵਾਰੀ ਮੈਨੂੰ ਕੋਈ ਬੱਚਾ ਮਿਲਿਆ, ਬਾਈ ਲੱਖ ਵੀ ਦੇ ਕੇ ਗਿਆ। ਮੈਨੂੰ ਤਾਂ ਸਮਝ ਨਹੀਂ ਆਉਂਦੀ, ਸਾਡੇ ਕੋਲ ਕੋਈ ਜੇ ਸਟੂਡੈਂਟ ਵੀਜ਼ਾ ਦੀ ਫੀਸ ਸਾਡੀ ਕੋਈ ਨਹੀਂ ਹੈਗੀ, ਕੋਈ ਫੀਸ ਨਹੀਂ ਹੈਗੀ। ਉਸ ਤੋਂ ਬਾਵਜੂਦ ਵੀ ਕਈ ਵਾਰੀ ਜੇ ਕੋਈ ਆਫਰ ਲੈਟਰ 'ਚ ਡਿਲੇ ਹੋ ਜੇ ਤੇ ਸਾਡੇ ਨਾਲ ਸਟੂਡੈਂਟ ਲੜਦਾ, ਤੇ ਜਿਹਨੂੰ ਬਾਈ ਲੱਖ ਦੇ ਕੇ ਜਾਂਦੇ ਆ, ਉਹਨੂੰ ਆਪਾਂ ਕੁਝ ਨਹੀਂ ਕਹਿੰਦੇ। ਸੋ ਵਿਜ਼ਟਰ ਮੇਰੇ ਕੋਲ ਬੱਚਾ ਮਿਲਿਆ ਜਿਹੜਾ ਬਾਈ ਲੱਖ ਰੁਪਈਆ ਦੇ ਕੇ ਗਿਆ ਆਪਣੇ ਏਜੰਟ ਨੂੰ ਔਰ ਉੱਥੇ ਜਾ ਕੇ ਉਹਨੂੰ ਕੰਮ ਨਹੀਂ ਮਿਲਿਆ, ਜਾਂ ਉਹਨੇ ਐਲਐਮਆਈਏ ਇਸ ਲਈ ਨਹੀਂ ਲਈ ਕਿਉਂਕਿ ਏਜੰਟ ਨੇ ਕਿਹਾ ਮੈਂ ਤੈਨੂੰ ਕੰਮ ਦਵਾ ਦਾਂਗਾ, ਔਰ ਉੱਥੇ ਜਾ ਕੇ ਐਲਐਮਆਈਏ ਦਾ ਉਹ ਤੋਂ ਪੱਚੀ ਲੱਖ ਰੁਪਈਆ ਹੋਰ ਮੰਗਿਆ ਗਿਆ। ਸੋ ਮੈਨੂੰ ਲੱਗਦਾ ਕਿ ਸੰਤਾਲੀ ਲੱਖ ਰੁਪਈਆ ਉਹ ਬੱਚਾ ਦੇ ਕੇ ਕੱਢ ਲੇਗਾ ਆਉਣ ਵਾਲੇ ਦੋ ਸਾਲ 'ਚ। ਔਰ ਜੇ ਉਹਦੇ ਕੋਲ ਸੰਤਾਲੀ ਲੱਖ ਹੈਗਾ, ਜੇ ਉਹ ਖਰਚ ਕਰ ਦਿੰਦਾ, ਤਾਂ ਸੰਤਾਲੀ ਲੱਖ ਦਾ ਤਾਂ ਇੱਥੇ ਹੀ ਬੜਾ ਵਧੀਆ ਕੋਈ ਕੰਮ ਕਰ ਲੇ, ਬਾਹਰ ਜਾਣ ਦੀ ਕੀ ਲੋੜ ਹੈ? ਸੋ ਸਟੂਡੈਂਟਸ ਨੂੰ ਸਮਝਣ ਦੀ ਲੋੜ ਹੈ ਕਿ ਜਿਹੜੇ ਪਹਿਲਾਂ ਤਾਂ ਚਲੋ ਮੈਂ ਪੰਜ ਲੱਖ ਹੀ ਲਾਣਾ ਕਿ ਪੰਜ ਲੱਖ ਆਪਾਂ ਇੱਥੇ ਦਿੱਤਾ ਔਰ ਪੱਚੀ ਲੱਖ ਆਪਾਂ ਉੱਥੇ ਜਾ ਕੇ ਐਲਐਮਆਈਏ ਤੇ ਲਾਇਆ। ਸੋ ਜੇ ਉਹ ਆਪਾਂ ਪੱਚੀ ਲੱਖ ਆਪਣੀ ਪੜ੍ਹਾਈ ਤੇ ਲਾ ਲਈਏ, ਜਿਹੜਾ ਯੰਗ ਬੱਚਾ, ਤਾਂ ਇੱਕ ਤਾਂ ਸਿੱਖਣ ਨੂੰ ਕੁਝ ਮਿਲੇਗਾ, ਇੱਕ ਆਉਣ ਵਾਲੇ ਟਾਈਮ 'ਚ ਪੀਆਰ ਦਾ ਸੰਭਾਵਨਾ ਬਣੇਗੀ। ਜੇ ਆਪਾਂ ਵਰਕ ਤੇ ਜਾਂਦੇ ਆ, ਪਹਿਲੀ ਗੱਲ ਤਾਂ ਜਿਹੜਾ EMPLOYER ਹੈ ਉਹ ਕਲੋਜ਼ਡ ਵਰਕ ਪਰਮਿਟ ਹੁੰਦਾ, so you can not work elsewhere, but ਉੱਥੇ ਕੰਮ ਮਿਲਦਾ ਨਹੀਂ, ਉਹ EMPLOYER ਕੰਮ ਦਿੰਦਾ ਨਹੀਂ। ਸੋ ਤੁਸੀਂ ਜੇ ਬਾਹਰ ਕੰਮ ਕਰਦੇ ਹੋ ਤਾਂ ਕੈਸ਼ ਤੇ ਕੰਮ ਕਰਦੇ ਹੋ। ਸੋ ਕੈਸ਼ ਤੇ ਪੈਸੇ ਦੇ ਨਾ ਦੇ, ਤੁਹਾਡੇ ਕੋਲ ਪ੍ਰੂਫ ਹੀ ਨਹੀਂ। ਐਕਸਪਲੋਇਟੇਸ਼ਨ, ਦੋ EMPLOYER ਤੁਹਾਨੂੰ ਐਕਸਪਲੋਇਟ ਕਰਦੇ ਆ। ਜਿਹੜਾ ਤੁਸੀਂ ਕੈਸ਼ ਤੇ ਕੰਮ ਕਰ ਰਹੇ ਹੋ, ਉਹ ਵੀ ਐਕਸਪਲੋਇਟ ਕਰਦਾ, ਉਹ ਪੈਸੇ ਦਿੰਦਾ ਨਹੀਂ। ਬੜਾ ਪਿੱਛੇ ਸੁਣਨ ਨੂੰ ਆਇਆ ਕਿ ਉਹਨਾਂ ਨੇ ਪੈਸੇ ਨਹੀਂ ਦਿੱਤੇ ਬੱਚਿਆਂ ਦੇ। ਦੂਜਾ, ਜਿਹਦੇ ਤੋਂ ਤੁਸੀਂ ਕਲੋਜ਼ਡ ਵਰਕ ਪਰਮਿਟ ਤੇ, ਉਹ ਵੀ ਤੁਹਾਨੂੰ ਤੰਗ ਕਰਦਾ। ਉਹ ਕਹਿੰਦਾ ਪੇਪਰ ਨਹੀਂ ਦਾਂਗਾ, ਤੂੰ ਮੈਨੂੰ ਪੈਸੇ ਦੇ ਮਹੀਨੇ ਦੇ ਫਾਲਤੂ। ਸੋ ਦੇਖੋ, ਜਿਹੜੀਆਂ ਐਕਸਪਲੋਇਟੇਸ਼ਨ ਅਬਿਊਜ਼ ਦੀਆਂ ਰਿਪੋਰਟਾਂ ਹੈਗੀਆਂ, ਇਹਨਾਂ EMPLOYEES ਨੇ ਸਰਕਾਰ ਨੂੰ ਕੀਤੀਆਂ। ਸੋ ਜਦੋਂ ਉਹਨਾਂ ਕੋਲ ਐਕਸਪਲੋਇਟੇਸ਼ਨ ਅਬਿਊਜ਼ ਦੀ ਰਿਪੋਰਟਾਂ ਵਧਣ ਲੱਗ ਗਈਆਂ, ਤਾਂ ਉਹਦੇ ਪਿੱਛੇ ਵੀ ਕਾਰਨ ਹੋਇਆ ਵਿਜ਼ਿਟਰ ਟੂ ਵਰਕ ਨੂੰ ਬੰਦ ਕਰਨ ਦਾ। ਔਰ ਤੁਸੀਂ ਇੱਥੇ ਮੈਂ ਇੱਕ ਹੋਰ ਚੀਜ਼ ਐਡ ਕਰਾਂਗਾ। ਆਪਾਂ ਕਹਾਂਗੇ ਸਪਾਊਸ ਵੀਜ਼ਾ ਬੰਦ ਹੋ ਗਿਆ, ਆਪਣੇ ਬੱਚਿਆਂ ਨੇ ਉੱਥੇ ਜਾ ਕੇ ਪੁਲਿਸ 'ਚ ਰਿਪੋਰਟ ਕੀਤੀ, ਕਪਲਸ ਨੇ, ਕੁੜੀ ਮੁੰਡਾ ਨੇ ਕੁੱਟਮਾਰ ਕੀਤੀ, ਉਹਦੀਆਂ ਰਿਪੋਰਟਾਂ ਪੁਲਿਸ 'ਚ ਗਈਆਂ, ਕੋਰਟ 'ਚ ਲੜਾਈਆਂ ਹੋਈਆਂ, ਉੱਥੇ ਉੱਥੇ ਪੁਲਿਸ ਕੇਸ ਬਣੇ। ਸੋ ਜਦੋਂ ਉਹ ਕੇਸ ਦੇ ਨੰਬਰ ਇੰਨੇ ਹੋ ਗਏ ਕਿ ਸਰਕਾਰ ਨੇ ਦੇਖਿਆ ਕਿ ਜਿਹੜੀ ਆਹ ਸਪਾਊਸ ਵੀਜ਼ਾ ਹੈਗੀ ਹੈ, ਇਹ ਤਾਂ ਇੱਕ ਸਾਡੇ ਲਈ ਸਿਰਦਰਦ ਬਣ ਚੁੱਕਿਆ, ਤਾਂ ਉਹਨਾਂ ਨੇ ਸਪਾਊਸ ਵੀਜ਼ਾ ਬੰਦ ਕਰਤਾ। ਅਸੀਂ ਸਿਰਫ ਇਹ ਦੇਖਦੇ ਹਾਂ ਕਿ ਆਹ ਕਿਉਂ ਕੀਤਾ ਗਿਆ, ਪਰ ਤੁਸੀਂ ਤੁਸੀਂ ਦੱਸੋ ਮੈਨੂੰ ਕਿ ਜਿਹੜੇ ਇੱਥੋਂ ਵਿਆਹ ਹੁੰਦੇ ਉਹ ਠੀਕ ਹੁੰਦੇ ਆ? ਜੈਨੂਇਨ ਨਹੀਂ ਹੁੰਦੇ। ਉੱਥੇ ਜਾ ਕੇ ਲੜਾਈ ਝਗੜਾ ਹੁੰਦਾ ਕੁੜੀ ਮੁੰਡੇ 'ਚ ਬਹੁਤ ਹੁੰਦਾ, ਕੁੱਟਮਾਰ ਹੁੰਦੀ ਹੈ, ਪੁਲਿਸ ਆਉਂਦੀ ਹੈ, ਪੁਲਿਸ ਛਡਾਉਂਦੀ ਹੈ, ਕੋਰਟ 'ਚ ਕੇਸ ਜਾਂਦਾ। ਜਦੋਂ ਇਦਾਂ ਦੇ ਕੇਸ ਉੱਥੇ ਸਰਕਾਰਾਂ 'ਚ ਵਧਣਗੇ ਤੇ ਉਹ ਐਕਸ਼ਨ ਨਹੀਂ ਲੈਣਗੇ? ਸੋ ਉਹ ਐਕਸ਼ਨ ਜਿਹੜਾ ਅੱਜ Canada ਲੈ ਰਿਹਾ, ਇਹ ਐਕਸ਼ਨ ਨਿਊਜ਼ੀਲੈਂਡ ਔਰ ਆਸਟ੍ਰੇਲੀਆ ਦਸ ਸਾਲ ਪਹਿਲਾਂ ਲੈ ਚੁੱਕਿਆ, ਕਿਉਂਕਿ ਉੱਥੇ ਇਹ ਕਾਰਨਾਮੇ ਦਸ ਸਾਲ ਪਹਿਲਾਂ ਹੋਏ ਸੀ। ਉਹਨਾਂ ਨੇ ਤਾਂ ਹੀ ਕਿਹਾ ਕਿ ਮਾਸਟਰ ਤੇ ਸਪਾਊਸ ਆਏਗਾ। ਉਹ ਸਾਰੇ ਉਹਨਾਂ ਨੇ ਕਿਹਾ ਕਿ ਤੁਸੀਂ ਨਹੀਂ ਆਓਗੇ, ਤੁਹਾਡੀ ਵਿਆਹ ਪੁਰਾਣਾ ਹੋਣਾ ਚਾਹੀਦਾ, ਤੁਹਾਡੇ ਕੋਲ ਜੈਨੂਇਨ ਹੋਣਾ ਚਾਹੀਦਾ, ਬਟ Canada ਨੂੰ ਅਸੀਂ ਹੱਲੇ ਵੀ ਲੈ ਕੇ ਜਾ ਰਿਹਾ ਸੀ। ਸੋ Canada ਨੇ ਸਾਡੇ ਮੁਲ ਬੱਚਿਆਂ ਨੂੰ ਬਹੁਤ ਸਪੋਰਟ ਕੀਤਾ, ਪਰ ਇਹ ਸਾਰਿਆਂ ਪਿੱਛੇ ਕੋਈ ਨਾ ਕੋਈ ਰੀਜ਼ਨ ਹੁੰਦਾ। ਜੇ ਤੁਸੀਂ ਕਹੋਗੇ ਕਿ ਅੱਜ ਕਿਸੇ ਨੇ ਕੋਈ ਡਿਸੀਜਨ ਲਿਆ ਤਾਂ ਉਹਦੇ ਪਿੱਛੇ ਇੱਕ ਵੈਲਿਡ ਰੀਜ਼ਨ ਹੈ।
ਬਿਲਕੁਲ ਸਰ, ਜ਼ਰੂਰ ਹੈ ਕਿ ਜਦੋਂ ਕੋਈ ਇੱਕ ਮੁਲਕ ਫੈਸਲਾ ਲੈਂਦਾ ਤਾਂ ਉਸ ਦੇ ਪਿੱਛੇ ਬਹੁਤ ਸਾਰੀ ਸੋਚ, ਬਹੁਤ ਸਾਰਾ ਕੰਮ ਉਹਦੇ ਪਿੱਛੇ ਕੀਤਾ ਜਾਂਦਾ, ਬਹੁਤ ਸਾਰੀ ਬਹੁਤ ਵੱਡੀ ਲੌਬੀ ਇੱਕ ਪਲਾਨ ਨੂੰ ਚੇਂਜ ਕਰਨ ਦੇ ਪਿੱਛੇ ਬਹਿੰਦੀ ਹੈ। ਜਦੋਂ ਅਸੀਂ ਆਪਣੀਆਂ ਕੀਤੀਆਂ ਗੱਲਾਂ ਤੇ ਪੂਰੇ ਨਹੀਂ ਉਤਰਦੇ ਤਾਂ ਸਰਕਾਰਾਂ ਨੂੰ ਮਜਬੂਰ ਹੋ ਕੇ ਬਹੁਤ ਸਾਰੇ ਪਲਾਨ ਚੇਂਜ ਕਰਨੇ ਪੈਂਦੇ ਨੇ। ਉਸੇ ਦੇ ਵਿੱਚੋਂ ਇੱਕ ਇਹ ਰਿਹਾ ਕਿ ਜਿਹੜਾ ਵਿਜ਼ਟਰ ਵੀਜ਼ੇ ਦੇ ਉੱਤੇ ਹੁਣ ਵਰਕ ਪਰਮਿਟ ਦੇਣਾ ਜਿਹੜਾ ਉੱਧਰਲੀਆਂ ਸਰਕਾਰਾਂ ਨੇ ਬੰਦ ਕੀਤਾ। ਇਸ ਤੋਂ ਬਾਅਦ ਹੋਰ ਬਹੁਤ ਕੁਝ ਸਰਕਾਰਾਂ ਕਰ ਸਕਦੀਆਂ ਨੇ, ਕਿਉਂਕਿ ਜੋ ਜਿਹੜਾ ਬੱਚਾ ਉਹਨਾਂ ਦੇ ਮੁਲਕ ਦੇ ਵਿੱਚ, ਜਿਵੇਂ ਭਾਟੀਆ ਜੀ ਨੇ ਦੱਸਿਆ ਕਿ ਜਿਹੜਾ ਬੱਚਾ ਉਹਨਾਂ ਦੇ ਮੁਲਕ ਦੇ ਵਿੱਚ ਤੀਹ ਲੱਖ ਰੁਪਏ ਲਾ ਕੇ ਗਿਆ, ਉਹਨਾਂ ਦੇ ਲਈ ਉਹ ਜ਼ਰੂਰੀ ਹੈ, ਨਾ ਕਿ ਉਹ ਬੰਦਾ ਜ਼ਰੂਰੀ ਹੈ ਜਿਹੜਾ ਇੱਧਰ ਵਿਜ਼ਟਰ ਲਵਾ ਕੇ ਉੱਧਰ ਪਹੁੰਚਿਆ। ਉਹਨਾਂ ਨੂੰ ਸਾਂਭਣਾ ਉਹਨਾਂ ਦਾ ਕੋਈ ਬਹੁਤਾ ਵੱਡਾ ਫਰਜ਼ ਨਹੀਂ ਬਣਦਾ। ਭਾਟੀਆ ਜੀ, ਬਹੁਤ ਬਹੁਤ ਧੰਨਵਾਦ।
ਧੰਨਵਾਦ, thank you, thank you.